ਡਾਈਟ ਨਾਲ ਬਹੁਤ ਸਾਰੀਆਂ ਚੀਜ਼ਾਂ ਦਾ ਹੱਲ ਹੈ। ਲੋਕੀ ਅਵੇਅਰ ਹੀ ਨਹੀਂ ਹੈ ਇਸ ਟਾਈਮ ਤੇ ਕਿ ਡਾਈਟ ਤੁਹਾਡੇ ਜ਼ਿੰਦਗੀ 'ਚ ਬਹੁਤ ਸਾਰੇ ਚਮਤਕਾਰ ਕਰ ਸਕਦੀ ਹੈ।
ਪੀਜ਼ਾ ਬਰਗਰ ਵੀ ਕਹਿੰਦੇ ਖਾਣ ਨੂੰ ਦਿੰਦੇ ਆ ਜਿਹੜੇ ਡਾਈਟੀਸ਼ੀਅਨ ਹੁੰਦੇ, ਇਹ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਜੀ, ਪੀਜ਼ਾ ਬਰਗਰ ਚੀਟ ਡੇਜ਼ ਤੇ ਅ, ਤਾਂ ਹੀ ਅਲਾਉਡ ਹੈ ਜੇ ਤੁਸੀਂ ਮੈਨੂੰ ਦਸ ਦਿਨਾਂ 'ਚ ਮੇਰੇ ਕਹੇ ਤੇ ਚੱਲੋਗੇ।
ਅ, ਇੱਕ ਨਾਰਮਲ ਇਨਸਾਨ ਦੀ ਥਾਲੀ ਦੇ ਵਿੱਚ ਹੋਣਾ ਕੀ ਚਾਹੀਦਾ ਹੈ? ਅੱਛਾ, ਤੁਸੀਂ ਜ਼ਿਕਰ ਕੀਤਾ ਕਿ ਹਰੇਕ ਜਗ੍ਹਾ ਤੇ ਨਾ ਕਿਸੇ ਡਾਕਟਰ ਕੋਲ ਦਵਾਈ ਲੈਣ ਜਾਂਦੇ ਆ ਤੇ ਉੱਥੇ ਨਾ ਲਿਖਿਆ ਹੁੰਦਾ ਹੈ ਕਿ ਦਵਾਈ ਪਲੱਸ ਤੁਹਾਡੀ ਡਾਈਟ ਹੈ ਨਾ, ਤੇ ਫਿਰ ਅ, ਲੱਗਦਾ ਨਹੀਂ ਕਿ ਸਾਨੂੰ ਡਾਕਟਰ ਦੀ ਬਜਾਏ ਡਾਈਟੀਸ਼ੀਅਨ ਕੋਲ ਹੀ ਜਾਣਾ ਚਾਹੀਦਾ?
ਹੈ। ਲੋਕਾਂ ਨੂੰ ਪਤਾ ਹੀ ਨਹੀਂ, ਲੋਕੀ ਸਮਝਦੇ ਆ ਡਾਈਟੀਸ਼ੀਅਨ ਹੋ ਗਿਆ, ਤੁਸੀਂ ਮੈਮ ਖਾਣਾ ਬਣਾ ਕੇ ਦੇ ਦਿਓ, ਤੁਸੀਂ ਕੋਈ ਪੁੜੀਆ ਪੈਕ ਕਰਕੇ ਦੇ ਦਿਓ, ਤੇ ਲੋਕਾਂ ਨੂੰ ਐਕਚੁਅਲੀ ਵੀ ਨਹੀਂ ਪਤਾ ਕਿ ਕਿਆ ਕੰਮ ਕੀ ਕੰਮ ਹੁੰਦਾ ਹੈ ਇੱਕ ਡਾਈਟੀਸ਼ੀਅਨ ਦਾ। ਤੁਸੀਂ ਇੱਕ ਵਾਰੀ ਅਜ਼ਮਾ ਕੇ ਦੇਖੋ, ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਕਿ ਕੀ ਡਿਫਰੈਂਸ ਹੈ ਆਨਲਾਈਨ ਵਾਲਿਆਂ 'ਚ ਜਾਂ ਫਿਰ ਤੁਹਾਡੇ ਸਾਹਮਣੇ ਜਿਹੜਾ ਬੈਠਾ ਉਹਦੇ 'ਚ।
ਰੌਣਕ ਪੰਜਾਬ ਦੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਨੀਤੂ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਜਿਹੜਾ ਹੈ ਉਹ ਪਤਲਾ ਹੋਣਾ ਚਾਹੁੰਦਾ ਹੈ। ਹਰ ਇੱਕ ਬੰਦਾ ਇਹ ਚਾਹੁੰਦਾ ਹੈ ਕਿ ਅਸੀਂ ਪਤਲੇ ਹੋ ਜਾਈਏ, ਪਰ ਫਿਟ ਰਹਿਣ ਦੀ ਕੋਈ ਵੀ ਗੱਲ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ। ਪਰ ਅਸਲ ਦੇ ਵਿੱਚ ਜ਼ਰੂਰਤ ਸਾਨੂੰ ਅੱਜ ਪਤਲੇ ਹੋਣ ਦੀ ਨਹੀਂ ਹੈ, ਫਿਟ ਹੋਣ ਦੀ ਜ਼ਿਆਦਾ ਹੈ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਸਾਨੂੰ ਦੱਸਣਗੀਆਂ ਕਿ ਅਸੀਂ ਕਿਵੇਂ ਫਿਟ ਹੋ ਸਕਦੇ ਹਾਂ ਔਰ ਉਹਦੇ ਨਾਲ ਨਾਲ ਅਸੀਂ ਕਿਵੇਂ ਪਤਲੇ ਹੋ ਸਕਦੇ ਹਾਂ। ਇਹ ਸਭ ਗੱਲਾਂ ਦੇ ਜਵਾਬ ਦੇਣਗੇ ਅੱਜ ਡਾਈਟੀਸ਼ੀਅਨ ਨੇਹਾ ਅਰੋੜਾ ਜੀ। ਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
Thank you so much.
ਅ, ਨੇਹਾ ਜੀ, ਅਸੀਂ ਨਾ ਵੇਖਦੇ ਹਾਂ ਕਿ ਅੱਜ ਹਰ ਇੱਕ ਬੰਦਾ ਜਿਹੜਾ ਨਾ ਉਹ ਇਹ ਤਾਂ ਚਾਹੁੰਦਾ ਕਿ ਮੈਂ ਪਤਲੇ ਹੋਵਾਂ, ਪਰ ਫਿਟ ਹੋਣ ਦੀ ਕੋਸ਼ਿਸ਼ ਨਾ ਅੱਜਕੱਲ੍ਹ ਲੋਕੀ ਨਹੀਂ ਕਰਦੇ ਪਏ। ਜੇ ਐਵਰੇਜ ਅਸੀਂ ਭਾਰ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਐਵਰੇਜ ਇੱਕ ਇਨਸਾਨ ਦਾ ਹਾਈਟ ਦੇ ਹਿਸਾਬ ਨਾਲ ਭਾਰ ਹੋਣਾ ਕਿੰਨਾ ਚਾਹੀਦਾ?
ਹਰ ਬੰਦੇ ਦੀ ਡਿਫਰੈਂਟ ਹਾਈਟ ਹੈ ਤੇ ਹਰ ਬੰਦੇ ਦਾ ਡਿਫਰੈਂਟ ਭਾਰ ਹੋਣਾ ਚਾਹੀਦਾ ਹੈ, ਠੀਕ ਹੈ।
ਜੀ।
ਇਹ ਬਹੁਤ ਸਾਰੀ ਚੀਜ਼ਾਂ ਵੈਰੀ ਕਰਦੀਆਂ ਇਸ ਤੇ ਇਸ ਤੇ ਦੇਖੋ, ਜੇ ਮੇਲ ਹੈ ਤੇ ਉਹਦੇ ਹੱਡ ਭਾਰੀ ਹੁੰਦੇ, ਜਿਵੇਂ ਤੁਸੀਂ ਸੁਣਿਆ ਹੀ ਹੋਣਾ, ਤੇ ਉਹਨਾਂ ਦਾ ਭਾਰ ਥੋੜ੍ਹਾ ਜਿਹਾ ਜ਼ਿਆਦਾ ਮੰਨਿਆ ਗਿਆ।
ਜੀ। ਜੀ।
ਜਿਵੇਂ ਫੀਮੇਲ ਹੈ, ਫੀਮੇਲ ਦੇ ਵੀ ਬਹੁਤ ਫਰਕ ਹੁੰਦਾ। ਕਈ ਕਈ ਫੈਮਿਲੀ 'ਚ ਬਹੁਤ ਮਧਰੀਆਂ ਹੁੰਦੀਆਂ ਹੈ ਨਾ ਕੁੜੀਆਂ, ਤਾਂ ਉਹਨਾਂ ਦਾ ਭਾਰ ਥੋੜ੍ਹਾ ਔਰ ਹਲਕਾ ਹੋਣਾ ਚਾਹੀਦਾ।
ਜੀ। ਹੂੰ ਹੂੰ।
ਕਈਆਂ ਦੇ ਬੱਚੇ ਜਿਹੜੇ ਹੁੰਦੇ ਨੇ ਉਹ ਥੋੜ੍ਹੇ ਅਲੱਗ ਸ਼ੇਪ ਦੇ ਹੁੰਦੇ ਨੇ, ਜਿਹਨਾਂ ਭਰੇ ਹੋਏ ਬੱਚੇ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦਾ ਅਲੱਗ ਹੁੰਦਾ। ਅਤੇ ਹਾਈਟ ਦੇ ਹਿਸਾਬ ਨਾਲ ਤੁਹਾਡਾ ਭਾਰ ਅਤੇ ਏਜ ਦੇ ਹਿਸਾਬ ਨਾਲ ਡਿਫਰੈਂਟ ਹੁੰਦਾ।
ਜੀ। ਅੱਛਾ, ਅ, ਕਿਸ ਤਰ੍ਹਾਂ ਆਪਣਾ ਵੇਟ ਹੈ ਉਹਨੂੰ ਮੇਨਟੇਨ ਕੀਤਾ ਜਾਵੇ, ਕਿਉਂਕਿ ਅੱਜ ਨਾ ਬੜਾ ਜ਼ਿਆਦਾ ਰੌਲਾ ਪੈਂਦਾ ਪਿਆ ਕਿ ਮੈਂ ਫਿਟ ਹੋਣਾ, ਮੈਂ ਆਪਣਾ ਭਾਰ ਘਟਾਉਣਾ, ਪਰ ਜਿਹੜੀਆਂ ਡਾਈਟ ਨੇ, ਕੀ ਉਹ ਡਾਈਟ ਦੇ ਨਾਲ ਆਪਣੇ ਭਾਰ ਨੂੰ ਕੰਟਰੋਲ ਜਾਂ ਘਟਾਇਆ ਵਧਾਇਆ ਜਾ ਸਕਦਾ?
ਹਾਂਜੀ, ਬਿਲਕੁਲ, ਡਾਈਟ ਨਾਲ ਬਹੁਤ ਸਾਰੀਆਂ ਚੀਜ਼ਾਂ ਦਾ ਹੱਲ ਹੈ। ਲੋਕੀ ਅਵੇਅਰ ਹੀ ਨਹੀਂ ਹੈ ਇਸ ਟਾਈਮ 'ਤੇ ਕਿ ਡਾਈਟ ਤੁਹਾਡੀ ਜ਼ਿੰਦਗੀ 'ਚ ਬਹੁਤ ਸਾਰੇ ਚਮਤਕਾਰ ਕਰ ਸਕਦੀ ਹੈ। ਬੱਚੇ ਭੈਣ ਪੈਦਾ ਹੋਣ ਤੋਂ ਜਾਂ ਬਜ਼ੁਰਗੀ ਵਿੱਚ ਆਉਣ ਤੋਂ ਡਿਫਰੈਂਟ ਤਰੀਕੇ ਦੀ ਸਾਡੇ ਕੋਲ ਡਾਈਟ ਹੁੰਦੀ ਹੈ। ਹਰ ਬੰਦੇ ਵਾਸਤੇ ਅਸੀਂ ਡਿਫਰੈਂਟ ਤਰੀਕੇ ਦੀ ਡਾਈਟ ਬਣਾਈ ਦੀ ਹੈ ਅਤੇ ਡਾਈਟ ਤੁਹਾਡੀ ਗੰਭੀਰ ਤੋਂ ਗੰਭੀਰ ਬਿਮਾਰੀਆਂ ਨੂੰ ਵੀ ਸੋਲਵ ਕਰ ਸਕਦੀ ਹੈ।
ਅੱਛਾ, ਅ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੰਭੀਰ ਤੋਂ ਗੰਭੀਰ ਬਿਮਾਰੀਆਂ ਨੂੰ ਜਿਹੜੀ ਡਾਈਟ ਹੈ ਉਹ ਸੋਲਵ ਕਰ ਸਕਦੀ ਹੈ, ਇਹ ਕਿੰਨੀ ਕੁ ਸੱਚਾਈ ਹੈ ਇਸ ਚੀਜ਼ ਦੇ ਵਿੱਚ?
ਇਹ ਬਿਲਕੁਲ ਸੱਚਾਈ ਹੈ। ਤੁਹਾਨੂੰ ਮੈਂ ਜੇ ਦੱਸਾਂ ਤੇ ਮੈਂ ਲੋਕੀ ਸੋਚਦੇ ਆ ਡਾਈਟ ਸਿਰਫ ਨਾ weight ਘਟਾਉਣ ਵਾਸਤੇ ਹੁੰਦੀ ਹੈ, ਤੇ ਮੇਰੇ ਕੋਲ ਹਰ ਟਾਈਮ weight ਵਧਾਉਣ ਵਾਸਤੇ ਵੀ ਡਾਈਟ ਦੇਣੀ ਪੈਂਦੀ ਹੈ। ਜਿਹੜੇ ਲੋਕੀ ਹੈ ਜਿਹੜੇ ਜਿਨ੍ਹਾਂ ਦਾ ਭਾਰ ਵੱਧਦਾ ਹੀ ਨਹੀਂ ਹੈ, ਉਹਨਾਂ ਨੂੰ ਵੀ ਡਾਈਟ ਦਿੰਦੀ ਹਾਂ। ਅਤੇ ਕਈ ਲੋਕ ਜਿਵੇਂ ਕੈਂਸਰ ਦੇ ਮਰੀਜ਼ ਆਉਂਦੇ ਮੇਰੇ ਕੋਲ, ਕਿਡਨੀ ਦੇ ਮਰੀਜ਼ ਆਉਂਦੇ ਹੈ, ਉਹਨਾਂ ਨੂੰ ਵੀ ਡਾਈਟ ਮੈਂ ਦਿੰਦੀ ਹਾਂ। ਅਤੇ ਡਾਈਟ ਦਾ ਇੰਨਾ ਕਰੂਸ਼ਲ ਰੋਲ ਹੈ ਸਾਡੀ ਜ਼ਿੰਦਗੀ 'ਚ। ਸਾਨੂੰ ਬਸ ਅਸੀਂ ਸਿਰਫ ਇੱਕੋ ਵਾਰੇ 'ਚ ਅਵੇਅਰ ਹੈਗੇ ਹਾਂ ਕਿ ਡਾਈਟ ਸਿਰਫ ਭਾਰ ਜੇ ਹੈ ਜਿਹੜਾ ਘਟਾਉਣ ਵਾਸਤੇ ਹੀ ਹੁੰਦੀ ਹੈ, ਬਟ ਇਹ ਸਰਾਸਰ ਗਲਤ ਹੈ। ਅਸੀਂ ਕਰੋਨਿਕ ਤੋਂ ਕਰੋਨਿਕ ਡਿਜ਼ੀਜ਼, ਗੰਭੀਰ ਤੋਂ ਗੰਭੀਰ ਬਿਮਾਰੀਆਂ ਡਾਈਟ ਨਾਲ ਠੀਕ ਛੇਤੀ ਹੋ ਜਾਂਦੀਆਂ।
ਕੈਂਸਰ ਵਰਗੀ ਬਿਮਾਰੀ ਵੀ ਠੀਕ ਕਰ ਸਕਦੇ ਹੋ?
ਕੈਂਸਰ ਦੇ ਟਰੀਟਮੈਂਟ, ਜਦ ਕੈਂਸਰ ਦਾ ਟਰੀਟਮੈਂਟ ਹੁੰਦਾ ਤੇ ਤੁਹਾਨੂੰ ਨਾ ਕੁਝ ਅਲੱਗ ਤਰੀਕੇ ਦੀ ਐਕਸਟਰੀਮ ਡਾਈਟ ਦੀ ਲੋੜ ਪੈਂਦੀ ਹੈ, ਜਿਹਦੇ ਵਿੱਚ ਕੁਛ ਜਿਵੇਂ ਕਹਿੰਦੇ ਆ ਕਿ ਮੈਡੀਸਿਨਲ ਪ੍ਰੋਪਰਟੀਜ਼ ਹੋ, ਇੱਦਾਂ ਦਾ ਖਾਣਾ ਅਸੀਂ ਆਪਣੇ ਮਰੀਜ਼ ਨੂੰ ਦਿੰਦੇ ਹਾਂ। ਅਤੇ ਉਸ ਟਾਈਮ 'ਤੇ ਤੁਹਾਡੀ ਇਹ ਡਾਈਟ ਜਿਹੜੀ ਹੈ ਨਾ, ਉਹ ਬਹੁਤ ਕਾਰਗਰ ਸਾਬਿਤ ਹੁੰਦੀ ਹੈ, ਤਾਂ ਕਿ ਤੁਹਾਡੀ ਜਿਹੜਾ ਕੀਮੋਥੈਰੇਪੀ ਦਾ ਭਾਰ ਤੁਹਾਡੇ ਸਰੀਰ 'ਤੇ ਪੈ ਰਿਹਾ ਉਹਦੇ ਤੋਂ ਤੁਸੀਂ ਜਲਦੀ ਤੋਂ ਜਲਦੀ ਰਿਕਵਰ ਕਰ ਜਾਓ। ਅਤੇ ਇੱਦਾਂ ਦੇ ਕੇਸਿਸ ਮੇਰੇ ਕੋਲ ਬਹੁਤ ਆਮ ਆਉਂਦੇ ਆ।
ਅੱਛਾ, ਇਹ ਜਿਹੜੀ ਤੁਸੀਂ ਡਾਈਟ ਦਾ ਜ਼ਿਕਰ ਕਰਦੇ ਪਏ ਹੋ ਵੀ ਭਾਰ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂ, ਔਰ ਖਾਸ ਤੌਰ ਦੇ ਉੱਤੇ ਜਿਹੜੀਆਂ ਮੇਜਰ ਬਿਮਾਰੀਆਂ ਨੇ, ਕੈਂਸਰ ਵਰਗੀਆਂ ਬਿਮਾਰੀਆਂ ਨੇ, ਉਹਨਾਂ ਨੂੰ ਵੀ ਇਹਦੇ ਨਾਲ ਠੀਕ ਕਰ ਸਕਦੇ ਹਾਂ। ਡਾਈਟ ਕੀ ਕੁਝ ਐਕਸਟਰਾ ਆਰਡੀਨਰੀ ਖਾਣ ਨੂੰ ਦਿੰਦੇ ਹੋ ਜਾਂ ਘਰ ਦੀ ਹੀ ਖਾਣਾ ਜਾਂ ਘਰ ਦੀਆਂ ਹੀ ਰੋਟੀ ਜਾਂ ਘਰ ਦਾ ਹੀ ਸਾਰਾ ਕੁਝ ਹੁੰਦਾ, ਉਹਦੇ ਨਾਲ ਹੀ ਜਿਹੜਾ ਵਾ ਇਹ ਬਿਮਾਰੀਆਂ ਠੀਕ ਹੋ ਸਕਦੀਆਂ ਨੇ?
ਮੈਂ ਹਮੇਸ਼ਾ ਕਹਿੰਦੀ ਹਾਂ ਕਿ ਡਾਈਟ ਜੇ ਆਪਾਂ ਸਾਦੀ ਜ਼ਬਾਨ ਵਿੱਚ ਕਹੀਏ ਤੇ ਸਿਰਫ ਖਾਣ ਦਾ ਤਰੀਕਾ ਬਦਲ ਜਾਂਦਾ ਹੈ ਅਤੇ ਬਣਾਉਣ ਦਾ ਤਰੀਕਾ ਬਦਲ ਜਾਂਦਾ ਹੈ। ਜਿਵੇਂ ਪੇਸ਼ੈਂਟ ਤੁਸੀਂ ਵੇਖਿਆ ਹੋਣਾ, ਜੇ ਮਰੀਜ਼ ਜ਼ਿਆਦਾ ਬਿਮਾਰ ਹੈ, ਤੁਸੀਂ ਹੋਸਪਿਟਲ ਵਿੱਚ ਵੀ ਜਾਂਦੇ ਹੋ, ਉਹਨਾਂ ਵਾਸਤੇ ਇੱਕ ਸਪੈਸ਼ਲ ਤਰਲ ਪਦਾਰਥੀ ਖਿਚੜੀ ਬਣਾਈ ਜਾਂਦੀ ਹੈ, ਜਿਹਦੇ ਵਿੱਚ ਪਾਣੀ ਦੀ ਮਾਤਰਾ ਥੋੜ੍ਹੀ ਜ਼ਿਆਦਾ ਹੁੰਦੀ ਹੈ, ਮੂੰਗੀ ਮੂੰਗੀ ਦੀ ਦਾਲ ਦਾ ਪਾਣੀ ਥੋੜ੍ਹਾ ਜ਼ਿਆਦਾ ਪਾਇਆ ਜਾਂਦਾ ਹੈ, ਜਿਵੇਂ ਤਾਂ ਕਿ ਉਹ ਤੁਹਾਡੇ ਸਰੀਰ ਨੂੰ ਉਹਦੀ ਤਾਕਤ ਮਿਲ ਸਕੇ ਅਤੇ ਤੁਹਾਡੇ ਪੇਟ 'ਤੇ ਵੀ ਉਹ ਭਾਰਾ ਨਾ ਰਹੇ। ਅਤੇ ਇਸ ਕਰਕੇ ਇੱਦਾਂ ਦੇ ਕਈ ਤਰ੍ਹਾਂ ਦੀਆਂ ਰੈਸਪੀਆਂ ਸਾਡੇ ਕੋਲ ਹੁੰਦੀਆਂ। ਨਾਲ ਨਾਲ ਅਸੀਂ ਜਿਵੇਂ ਪੁਰਾਣੀਆਂ ਚੀਜ਼ਾਂ ਜਿਵੇਂ ਲੋਕ ਭੁੱਲਦੇ ਜਾ ਰਹੇ ਆ, ਜਿਵੇਂ ਕੋਵਿਡ ਹੋਇਆ ਸੀ ਅਤੇ ਗਿਲੋਏ ਨੂੰ ਭੁੱਲ ਗਏ ਸੀ ਤੇ ਫਿਰ ਸਡਨਲੀ ਗਿਲੋਏ ਆ ਗਿਆ, ਫਿਰ ਹੁਣ ਹਲਦੀ ਹੋ ਗਈ, ਕਾਲੀ ਮਿਰਚਾਂ ਹੋ ਗਈਆਂ। ਇਸ ਤਰ੍ਹਾਂ ਦੀ ਬਹੁਤ ਪੁਰਾਣੀਆਂ ਪੁਰਾਣੀਆਂ ਸਾਡੇ ਕੋਲ ਹਰਬਸ ਹੈਗੀਆਂ ਜੀ ਜਿਹੜੀਆਂ ਅਸੀਂ ਡਾਈਟ ਵਿੱਚ ਪਾ ਕੇ ਦਿੰਦੇ ਹਾਂ।
ਜੀ। ਅੱਛਾ, ਅੱਜ ਨਾ ਅ, ਸਭ ਤੋਂ ਪਹਿਲੇ ਤੇ ਗੱਲ, ਬੜੇ ਸਾਰੇ ਲੋਕ ਨੇ ਜਿਹੜੇ ਇਹ ਚਾਹੁੰਦੇ ਨੇ ਕਿ ਅਸੀਂ ਪਤਲੇ ਹੋਣਾ ਹਨਾ। ਅੱਜ ਕੱਲ੍ਹ ਲੋਕਾਂ ਨੂੰ ਇਸ ਚੀਜ਼ ਦਾ ਬੜਾ ਕਰੇਜ਼ ਆ ਕਿ ਅਸੀਂ ਪਤਲੇ ਹੋਣਾ, ਔਰ ਉਹਦੇ ਵਾਸਤੇ ਡਾਈਟ ਜਿਹੜੀ ਹੈ ਉਹ ਕਿੱਦਾਂ ਕਾਰਗਰ ਸਿੱਧ ਹੁੰਦੀ ਹੈ, ਔਰ ਉਹਦੇ ਵਾਸਤੇ ਜਿਹੜੀ ਤੁਸੀਂ ਡਾਈਟ ਦਿੰਦੇ ਹੋ, ਕੀ ਉਹ ਘਰ ਦਾ ਖਾਣਾ ਹੁੰਦਾ ਜਾਂ ਕੋਈ ਸਪੈਸ਼ਲ ਤਰ੍ਹਾਂ ਦਾ ਟਰੀਟਮੈਂਟ ਬੰਦੇ ਨੂੰ ਦਿੱਤਾ ਜਾਂਦਾ ਜਿਹਦੇ ਨਾਲ ਉਹ ਪਤਲਾ ਹੁੰਦਾ?
ਜੀ, ਮੈਂ ਜਿਵੇਂ ਕਿ ਮੈਨੂੰ ਰੋਜ਼ ਹੀ ਕਾਲ ਆਉਂਦੇ ਆ ਤੇ ਲੋਕੀ ਸਪੈਸ਼ਲੀ ਇਹ ਵੀ ਪੁੱਛਦੇ ਆ, ਤੁਹਾਡਾ ਸਵਾਲ ਵੀ ਬਹੁਤ ਵਾਜਿਬ ਹੈ ਕਿ ਮੈਨੂੰ ਇਹ ਵੀ ਪੁੱਛਦੇ, ਮੈਡਮ ਕੋਈ ਪਾਊਡਰ ਵੀ ਦਿੰਦੇ ਹੋ ਨਾਲ?
ਅੱਛਾ।
ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਾਂਗੀ, ਦੇਖੋ, ਡਾਈਟ ਅਸੀਂ ਪਲਾਨ ਕਰਨੇ ਆ ਤੁਹਾਡੇ ਸਰੀਰਕ ਸ਼ਮਤਾ ਦੇ ਹਿਸਾਬ ਨਾਲ।
ਜੀ
ਜਿੰਨਾ ਤੁਹਾਡਾ ਕੰਮ ਹੈ, ਉਹਦੇ ਹਿਸਾਬ ਨਾਲ ਤੁਹਾਡੀ ਕੈਲਰੀ ਡਿਸਾਈਡ ਹੁੰਦੀ ਹੈ।
ਜੀ
ਜਿੱਦਾਂ ਦੀ ਤੁਹਾਡੀ ਬਿਮਾਰੀ ਹੈ, ਉਹਦੇ ਹਿਸਾਬ ਨਾਲ ਤੁਹਾਡਾ ਡਾਈਟ ਪਲਾਨ ਤੇ ਖਾਣ ਪਾਨ ਦੇ ਜਿੰਨੇ ਵੀ ਇੰਗਰੀਡੀਐਂਟ ਹੈ ਉਹ ਡਿਸਾਈਡ ਹੁੰਦੇ ਹੈ।
ਜੀ
ਤੇ ਉਹਨਾਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਜਿਹੜੀਆਂ ਤੁਹਾਡੀਆਂ ਰਿਪੋਰਟਾਂ, ਜੇ ਤੁਹਾਨੂੰ ਕੋਈ ਗੰਭੀਰ ਵੀ ਬਿਮਾਰੀ ਹੈ ਤੇ ਉਹ ਰਿਪੋਰਟਾਂ ਦੇਖ ਕੇ ਅਸੀਂ ਇਹ ਚੀਜ਼ ਵੇਖ ਕੇ ਦੱਸਦੇ ਹਾਂ ਕਿ ਇਹ ਚੀਜ਼ ਖਾਣੀ ਹੈ, ਇੰਨੀ ਖਾ ਇੰਨੀ ਕੁ ਖਾਣੀ ਹੈ ਤੇ ਇੰਨੀ ਚੀ- ਇਸ ਚੀਜ਼ ਨਾਲ ਤੁਸੀਂ ਰਿਕਵਰ ਛੇਤੀ ਕਰ ਜਾਓਗੇ, ਤੇ ਜੇ ਚੀਜ਼ ਕੁਝ ਚੀਜ਼ ਨਹੀਂ ਖਿਲਾਣੀ ਤੁਹਾਨੂੰ, ਉਹ ਤੁ- ਅਸੀਂ ਹਟਾ ਦਿੰਨੇ ਹਾਂ।
ਜੀ ਇਹ ਚੀਜ਼ ਨਹੀਂ ਖਾਣੀ। ਜੀ। ਹੂੰ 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 ਹੂੰ
ਆ ਗਈ ਭਾਰ ਘਟਾਉਣ ਦੀ ਗੱਲ, ਤੇ ਡੈਫੀਨੇਟਲੀ ਮੂੰਹ ਤਾਂ ਬੰਦ ਕਰਨਾ ਹੀ ਪੈਣਾ। ਜਿਹੜੀਆਂ ਚੀਜ਼ਾਂ ਤੁਹਾਡੇ ਭਾਰ ਨੂੰ ਵਧਾਉਂਦੀਆਂ, ਜਿਵੇਂ ਕਿ ਮਿੱਠਾ, ਫਰਾਈਡ, ਇਹ ਚੀਜ਼ਾਂ ਤਾਂ ਬਿਲਕੁਲ ਬੰਦ ਕਰ ਹੀ ਦਿੰਦੇ ਹਾਂ।
ਹੂੰ ਹੂੰ ਹੂੰ
ਪਰ ਐਦਾਂ ਨਹੀਂ ਹੈ ਕਿ ਉਬਲਿਆ ਹੋਇਆ ਖਾਣਾ ਖਿਲਾਇਆ ਜਾਂਦਾ।
ਹੂੰ।
ਤੁਹਾਨੂੰ ਬਹੁਤ ਅੱਛੀ ਅੱਛੀ ਟੇਸਟੀ ਰੈਸਿਪੀਜ਼ ਵੀ ਅਸੀਂ ਦੱਸਦੇ ਹਾਂ। ਇਹੀ ਮੇਜਰਲੀ ਸਾਡਾ ਕੰਮ ਹੈ।
ਅੱਛਾ, ਪੀਜ਼ਾ ਬਰਗਰ ਵੀ ਕਹਿੰਦੇ ਖਾਣ ਨੂੰ ਦਿੰਦੇ ਆ ਜਿਹੜੇ ਡਾਈਟੀਸ਼ੀਅਨ ਹੁੰਦੇ, ਇਹ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਜੀ, ਪੀਜ਼ਾ ਬਰਗਰ ਚੀਟ ਡੇਜ਼ ਤੇ ਤਾਂ ਹੀ ਅਲਾਊਡ ਹੈ ਜੇ ਤੁਸੀਂ ਮੈਨੂੰ ਦਸ ਦਿਨਾਂ 'ਚ ਮੇਰੇ ਕਹੇ ਤੇ ਚੱਲੋਗੇ, ਤੇ ਮੈਂ ਗਿਆਰ੍ਹਵੇਂ ਦਿਨ ਤੁਹਾਡੇ 'ਚ ਕਹੇ ਤੇ ਚੱਲਾਂਗੀ ਚੱਲਾਂਗੀ।
ਜੀ
ਬਟ ਉਹ ਵੀ ਖਾਣ ਦਾ ਇੱਕ ਤਰੀਕਾ ਹੁੰਦਾ, ਉਹ ਮੇਰੇ ਕਲਾਇੰਟਸ ਨੂੰ ਪਤਾ ਹੈ ਕਿ ਜੇ ਤੁਸੀਂ ਚੀਟ ਮੀਲ ਵੀ ਲੈਣਾ, ਚੀਟ ਡੇ ਨਹੀਂ ਹੋਣਾ ਚਾਹੀਦਾ।
ਜੀ
ਲੋਕੀ ਨਾ ਇਸ ਚੀਜ਼ 'ਤੇ ਬੜੇ ਕਨਫਿਊਜ਼ ਹੋ ਜਾਂਦੇ ਹੈ ਕਿ ਆਜ ਤੋਂ ਮੇਰਾ ਚੀਟ ਡੇ ਹੈ, ਤਾਂ ਚੀਟ ਡੇ ਨਹੀਂ ਹੁੰਦਾ।
ਹੂੰ ਜੀ
ਚੀਟ ਮੀਲ ਜ਼ਰੂਰ ਤੁਸੀਂ ਲੈ ਸਕਦੇ ਹੋ ਜੇ ਜਿਹੜਾ ਵੀ ਤੁਹਾਡਾ ਮਨ ਹੈ।
ਜੀ
ਬਟ ਮੈਂ ਤੁਹਾਨੂੰ ਇੱਕ ਗੱਲ ਦੱਸਾਂਗੀ, ਮੇਰੀ ਡਾਈਟ ਵਿੱਚ ਹੀ ਇੰਨੀਆਂ ਸਵਾਦ ਰੈਸਪੀਆਂ ਹੈਗੀਆਂ ਡਿਫਰੈਂਟ ਡਿਫਰੈਂਟ ਤਰੀਕੇ ਦੀਆਂ ਕਿ ਲੋਕਾਂ ਨੂੰ ਲੋੜ ਹੀ ਨਹੀਂ ਪੈਂਦੀ ਚੀਟ ਡੇ 'ਤੇ ਜਾਣ ਦੀ।
ਜੀ। ਅੱਛਾ, ਅੱਜ ਨਾ ਜਿਵੇਂ ਤੁਸੀਂ ਜ਼ਿਕਰ ਕੀਤਾ ਪਹਿਲਾਂ ਪਾਊਡਰ ਦਾ ਕਿ ਬ- ਲੋਕ ਪੁੱਛਦੇ ਕਿ ਤੁਸੀਂ ਪਾਊਡਰ ਦਿੰਦੇ ਹੋ, ਪਾਊਡਰ ਹੋ ਗਿਆ ਜਾਂ ਕੋਈ ਇੰਜੈਕਸ਼ਨ ਹੋ ਗਏ, ਓਜ਼ੈਂਪਿਕ ਦਾ ਬੜਾ ਅੱਜ ਕੱਲ੍ਹ ਬੋਲਬਾਲਾ ਹੈ, ਫਿਰ ਅ, ਕੋਈ ਕੈਪਸੂਲਸ ਹੋ ਗਏ, ਕੁਝ ਗੋਲੀਆਂ ਹੋ ਗਈਆਂ, ਕੀ ਵਾਕਈ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਭਾਰ ਘਟਾਇਆ ਜਾ ਸਕਦਾ ਪਰਮਾਨੈਂਟ ਤੌਰ ਤੇ?
ਓਜ਼ੈਂਪਿਕ ਹੋ ਗਿਆ ਜਾਂ ਕੋਈ ਚੂਰਨ ਹੋ ਗਿਆ, ਇਹ ਤਾਂ ਤੱਕ ਕਾਰਗਰ ਨਹੀਂ ਹੈ ਜਾਂ ਤੱਕ ਜਦੋਂ ਤੱਕ ਤੁਹਾਡੀ ਜ਼ੁਬਾਨ ਨਹੀਂ ਕੰਟਰੋਲ ਚ ਆਉਂਦੀ। ਸਿੱਧੀ ਜਿਹੜੀ ਗੱਲ ਹੈ, ਤੁਸੀਂ ਤੁਹਾਨੂੰ ਫਰਾਈਡ ਮਿੱਠਾ ਤਾਂ ਛੱਡਣਾ ਹੀ ਪੈਣਾ। ਦੂਜੀ ਗੱਲ ਇਹ ਆ ਗਈ ਕਿ ਇਹ ਸ਼ਾਰਟ ਟਰਮ ਤਰੀਕੇ ਹੈਗੇ, ਤੇ ਜਿਹੜੇ ਸ਼ਾਰਟ ਟਰਮ ਤਰੀਕੇ ਹੈਗੇ ਉਹ ਇੰਨੇ ਸਸਟੇਨੇਬਲ ਨਹੀਂ ਮੰਨੇ ਗਏ ਤੇ ਇਹਨਾਂ ਦੇ ਨੁਕਸਾਨ ਵੀ ਬਹੁਤ ਜ਼ਿਆਦਾ ਹੈਗੇ। ਤੇ ਇੱਕ ਵਾਰੀ ਇੱਕ ਕਲਾਇੰਟ ਆਏ, ਉਹਨਾਂ ਨੇ ਕਿਹਾ ਕਿ ਮੈਂਨੇ ਦਸ ਦਿਨੋਂ ਮੇਂ ਅੰਡੇ ਖਾ ਖਾ ਕੇ ਵਜਨ ਕਮ ਕੀਆ, ਤੇ ਦਸ ਦਿਨਾਂ 'ਚ ਅੰਡੇ ਤਾਂ ਖਾਦੇ ਬਟ ਯੂਰਿਕ ਐਸਿਡ, ਉਹਨਾਂ ਦਾ ਕੋਲੇਸਟ੍ਰੋਲ ਵੱਧ ਗਿਆ, ਕਿਉਂਕਿ ਤੇ ਕਨਸਟੀਪੇਸ਼ਨ ਵੀ ਨਾਲ ਹੋ ਗਈ, ਕਿਉਂਕਿ ਇਨਫ ਫਾਈਬਰ ਨਹੀਂ ਲੈ ਰਹੇ ਸੀ। ਤੇ ਹਰ ਡਾਈਟ ਦਾ ਮੇਲ ਜੋਲ ਬਣਾ ਕੇ ਹੀ ਪੋਸ਼ਣ ਪੂਰਾ ਹੁੰਦਾ, ਤਾਂ ਹੀ ਐਵੇਂ ਜਿਹੇ ਰਿਜ਼ਲਟ ਆਉਂਦੇ ਨੇ ਜਿਹੜੇ ਪਰਮਾਨੈਂਟ ਹੋਣ।
ਅੱਛਾ, ਅ, ਜਿਵੇਂ ਤੁਸੀਂ ਕਿਹਾ ਓਜ਼ੈਂਪਿਕ ਨੁਕਸਾਨਦਾਇਕ ਹੈ, ਜੇ ਨੁਕਸਾਨਦਾਇਕ ਹੈ, ਮੰਨ ਲਓ ਜੇ ਲਗਾਤਾਰ ਉਹ ਲਗਵਾਉਂਦੇ ਰਹੀਏ ਤਾਂ ਹੀ ਉਹ ਕਾਰਗਰ ਸਿੱਧ ਹੁੰਦੀ ਹੈ, ਜਾਂ ਫਿਰ ਉਹਨੂੰ ਕੁਝ ਸਮਾਂ ਤੱਕ ਛੇ ਮਹੀਨੇ, ਸਾਲ ਤੱਕ ਲਗਾ ਕੇ ਬਾਅਦ 'ਚੋਂ ਬੰਦ ਕਰ ਦਿੱਤਾ ਜਾਵੇ ਤੇ ਉਹ ਫਿਰ ਬੰਦਾ ਪਰਮਾਨੈਂਟ ਪਤਲਾ ਹੀ ਰਹਿੰਦਾ?
ਤੁਸੀਂ ਅਭੀ ਤੁਸੀਂ ਰੀਸੈਂਟਲੀ ਕਿੰਨੇ ਐਕਟਰਸ ਦੇ weight ਤੁਸੀਂ ਦੇਖੇ ਆ ਸਡਨਲੀ ਘੱਟ ਹੁੰਦੇ ਵੇ, ਤੇ ਉਹ ਸਰਾਸਰ ਨਕਾਰ ਦਿੰਦੇ ਆ ਵੀ ਅਸੀਂ ਕੁਛ ਨਹੀਂ ਲਿੱਤਾ। ਓਜ਼ੈਂਪਿਕ ਤੋਂ ਨਾਲ ਨਾਲ ਇੱਕ ਹੋਰ ਚੀਜ਼ ਟ੍ਰੈਂਡ ਬਹੁਤ ਕਰ ਰਹੀ ਹੈ, ਉਹਨਾਂ ਨੂੰ ਕਹਿੰਦੇ ਨੇ ਓਮੈਡ ਡਾਈਟ। ਓਮੈਡ ਡਾਈਟ ਕੀ ਹੁੰਦੀ ਹੈ ਕਿ ਤੁਸੀਂ ਦਿਨ ਵਿੱਚ ਇੱਕੋ ਵਾਰੀ ਖਾਣਾ ਖਾਂਦੇ ਹੋ ਤੇ ਸਵੇਰੇ ਸ਼ਾਮ ਤੁਸੀਂ ਡਰਿਪ ਲਵਾਉਂਦੇ ਹੋ। ਜਿੰਨਾ ਜਿੰਨੇ ਵੀ ਤੁਹਾਡੇ ਸਰੀਰ ਵਿੱਚ ਇਲੈਕਟ੍ਰੋਲਾਈਟਸ ਜਾਂ ਫਿਰ ਜ਼ਰੂਰੀ ਤੱਤਵਾਂ ਦੀ ਲੋੜ ਹੈ, ਉਹ ਤੁਸੀਂ ਖਾਣੇ ਤੋਂ ਪੂਰੇ ਨਹੀਂ ਕਰ ਰਹੇ, ਤੁਸੀਂ ਪਾਣੀ ਤੋਂ ਜਾਂ ਕਿਸੇ ਦਵਾਈ ਤੋਂ ਪੂਰੇ ਕਰ ਰਹੇ ਹੋ। ਇਹ ਤਾਂ ਇੱਕ ਗੱਲ ਹੋ ਗਈ। ਓਜ਼ੈਂਪਿਕ ਦੀ ਗੱਲ ਕਰੀਏ, ਉਹ ਤੁਹਾਡੀ ਕ੍ਰੇਵਿੰਗਸ ਨੂੰ ਘੱਟ ਕਰ ਦਿੰਦਾ ਹੈ, ਤੁਹਾਡੇ ਸਰੀਰ ਵਿੱਚ ਮਿੱਠੇ ਦਾ ਜਿਹੜਾ ਪਾਚਨ ਹੈ ਉਹ ਘੱਟ ਕਰ ਦਿੰਦਾ, ਤੇ ਉਹ ਕੋਈ ਸਸਟੇਨੇਬਲ ਚੀਜ਼ ਨਹੀਂ ਹੈਗੀ। ਤੁਹਾਡੇ ਸਰੀਰ ਨੂੰ ਨੁਕਸਾਨ ਬਹੁਤ ਪਹੁੰਚੇਗਾ। ਥੋੜ੍ਹੇ ਟਾਈਮ ਬਾਅਦ ਤੁਸੀਂ ਵੀ ਦੇਖੋਗੇ, ਜਿਨ੍ਹਾਂ ਨੇ weight lose ਕੀਤਾ ਉਹ ਗੇਨ ਵੀ ਛੇਤੀ ਕਰ ਲੈਂਦੇ ਹੈ। ਤੇ ਜੇ ਤੁਹਾਡੀ ਬਾਡੀ ਇਸ ਚੀਜ਼ ਦੀ ਆਦੀ ਹੋ ਗਈ ਤਾਂ ਤੁਹਾਡੇ ਕਿਡਨੀ, ਲੀਵਰ, ਹਾਰਟ 'ਤੇ ਅਸਰ ਪੈ ਸਕਦਾ ਹੈ।
ਮਤਲਬ ਇਹਦੇ ਨਾਲ ਨੁਕਸਾਨੀਆਂ ਜਾ ਸਕਦਾ ਸਾਡਾ ਸਰੀਰ।
ਓਜ਼ੈਂਪਿਕ ਸਿਰਫ ਉਹਨਾਂ ਵਾਸਤੇ ਬਣਾਇਆ ਗਿਆ ਸੀ ਜਿਨ੍ਹਾਂ ਨੂੰ ਡਾਇਬਟੀਜ਼ ਸੀ ਤੇ ਓਵਰ ਓਬੀਜ਼ ਲੋਕ ਸਨ। ਇਹ ਹਰ ਵਾਸਤੇ ਨਹੀਂ ਬਣਾਇਆ ਗਿਆ, ਬਟ ਲੋਕਾਂ ਨੇ ਇਹਨੂੰ ਸ਼ਾਰਟ ਟਰਮ ਸਮਝ ਕੇ ਲੈਣਾ ਸ਼ੁਰੂ ਕਰ ਦਿੱਤਾ ਹੈ ਐਂਡ ਦੀ ਅਵੇਲੇਬਿਲਟੀ ਵੀ ਹੋ ਗਈ ਹੈ, ਤੇ ਅੱਜ ਕੱਲ੍ਹ ਤਾਂ ਪ੍ਰੋਡਕਟ ਵੀ ਇੰਨੇ ਆ ਗਏ, ਜੇ ਉਹ ਓਜ਼ੈਂਪਿਕ ਹੋਏ ਜਾਂ ਨਾ ਹੋਏ, ਉਹ ਓਜ਼ੈਂਪਿਕ ਕਹਿ ਕੇ ਹੀ ਵੇਚ ਰਹੇ ਆ, ਗੋਲੀਆਂ ਵੇਚ ਰਹੇ ਆ, ਪਾਊਡਰ ਵੇਚ ਰਹੇ ਆ, ਪਤਾ ਨਹੀਂ ਕੀ ਕੀ ਵੇਚ ਰਹੇ ਆ।
ਅੱਛਾ, ਅਸਲ ਵਿੱਚ ਜਦੋਂ ਅਸੀਂ ਇੱਕ ਸੰਤੁਲਿਤ ਆਹਾਰ ਦੀ ਗੱਲ ਕਰਦੇ ਹਾਂ, ਹਨਾ, ਜਿਵੇਂ ਤੁਸੀਂ ਦੱਸਿਆ ਵੀ ਅਸੀਂ ਡਾਈਟ ਜਿਹੜੀ ਹੈ ਉਹ ਕੰਟਰੋਲ 'ਚ ਕਰਕੇ ਆਪਣਾ ਭਾਰ ਘਟਾ ਸਕਦੇ ਹਾਂ ਔਰ ਉਹਦੇ ਵਾਸਤੇ ਡਾਈਟ ਸੰਤੁਲਿਤ ਹੋਣੀ ਚਾਹੀਦੀ ਹੈ। ਸੰਤੁਲਿਤ ਡਾਈਟ ਤੁਸੀਂ ਮੰਨਦੇ ਕਿਹਨੂੰ ਹੋ?
ਸੰਤੁਲਿਤ ਡਾਈਟ ਉਹ ਹੁੰਦੀ ਹੈ ਜਿਹੜੇ ਜਿਹੜੇ ਚੀਜ਼ਾਂ ਜਿਹੜੀਆਂ ਚੀਜ਼ਾਂ ਤੁਸੀਂ ਬਚਪਨ ਤੋਂ ਖਾਂਦੇ ਆ ਰਹੇ ਹੋ, ਬਸ ਉਹਦੇ ਵਿੱਚ ਤੁਸੀਂ ਫੇਰ ਬਦਲ ਕਰਨਾ ਹੈ, ਉਹਨੂੰ ਹੀ ਘਟਾਉਣਾ ਵਧਾਉਣਾ ਹੈ। ਤੁਹਾਨੂੰ ਨਹੀਂ ਪਤਾ ਕਿ ਕਿੰਨਾ ਪ੍ਰੋਟੀਨ ਚਾਹੀਦਾ, ਤੁਹਾਨੂੰ ਨਹੀਂ ਪਤਾ ਕਿ ਕਿੰਨਾ ਫੈਟ ਚਾਹੀਦਾ। ਚਾਹੀਦਾ ਸਾਡੀ ਬਾਡੀ ਨੂੰ ਹਰ ਚੀਜ਼ ਹੈ, ਤੇ ਉਸ ਤਰੀਕੇ ਦਾ ਡਾਈਟ ਪਲਾਨ ਸਿਰਫ ਇੱਕ ਮਾਹਿਰ ਡਾਈਟੀਸ਼ੀਅਨ ਹੀ ਬਣਾ ਸਕਦਾ ਹੈ, ਨਾ ਕਿ ਕੋਈ ਯੂਟਿਊਬਰ ਵਾਲੇ, ਨਾ ਹੀ ਕੋਈ ਰੀਲਸ ਵਾਲੇ।
ਅੱਛਾ, ਜਦੋਂ ਅਸੀਂ ਭਾਰ ਘਟਾਉਣ ਦੀ ਗੱਲ ਕਰਦੇ ਹਾਂ, ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਅ, ਇੰਨੀ ਦੇਰ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਭਾਰ ਘਟਾਓ। ਬੜੇ ਸਾਰੇ ਨਾ ਜਗ੍ਹਾ ਤੇ ਅਸੀਂ ਇਹ ਲਿਖਿਆ ਪੜ੍ਹਦੇ ਹਾਂ, ਬੜੀਆਂ ਸਾਰੀਆਂ ਰੀਲਸ ਦੇਖਦੇ ਹਾਂ। ਅੱਜ ਕੱਲ੍ਹ ਰੀਲਸ ਦਾ ਜ਼ਮਾਨਾ, ਤੇ ਉਹਦੇ ਵਿੱਚ ਇੱਕ ਮਹੀਨੇ ਵਿੱਚ ਭਾਰ ਘਟਾਓ, ਪੰਦਰਾਂ ਦਿਨਾਂ ਦੇ ਵਿੱਚ ਦਸ ਕਿਲੋ ਭਾਰ ਘਟਾਓ, ਦੋ ਮਹੀਨਿਆਂ ਦੇ ਵਿੱਚ ਐਨ ਛਰਹਰੇ ਪਤਲੇ ਜਿਹੇ ਹੋ ਜਾਓ ਤੁਸੀਂ। ਇਹ ਕਿੱਥੋਂ ਤੱਕ ਸੱਚਾਈ ਹੈ? ਕਿ ਐਦਾਂ ਹੋ ਸਕਦਾ?
ਜੀ, ਮੈਂ ਤੁਹਾਨੂੰ ਕਹਿਣਾ, ਜੇ ਤੁਸੀਂ ਕਿਸੇ ਚੀਜ਼ ਦੀ ਅਤੀ ਕਰੋਗੇ ਤੇ ਉਹਦੇ ਕਨਸੀਕੁਐਂਸਸ, ਉਹਦੇ ਪਰਿਣਾਮ ਤੁਹਾਨੂੰ ਭੁਗਤਣੇ ਪੈਣੇ ਹੈ। ਤੇ ਅਤੀ ਕੀ ਹੁੰਦਾ ਹੈ ਕਿ ਆਪਾਂ ਬਿਲਕੁਲ ਅੱਜ ਕੋਈ ਵੀ ਹੈ, ਬਿਲਕੁਲ ਨਮਕ ਛੱਡ ਦਿਓ, ਬਿਲਕੁਲ ਰੋਟੀ ਛੱਡ ਦਿਓ, ਪਰ ਤੁਸੀਂ ਉਹ ਕਿੰਨਾ ਟਾਈਮ ਤੱਕ ਫੋਲੋ ਕਰ ਲੋਗੇ? ਸਭ ਤੁਸੀਂ ਦੋ ਮਹੀਨੇ ਛਰਰੇ ਹੋ ਗਏ, ਫਿਰ ਕਿਸੇ ਦਿਨ ਤੁਸੀਂ ਖਾਧਾ ਤੇ ਫਿਰ ਤੁਹਾਡਾ ਭਾਰ ਇੱਕਦਮ ਦੋ ਕਿੱਲੋ ਸ਼ੂਟ ਹੋ ਗਿਆ। ਫਿਰ ਤੁਸੀਂ ਕਿਤੇ ਵਿਆਹ ਤੇ ਚਲੇ ਗਏ ਜਾਂ ਤੁਸੀਂ ਕੰਮ ਕਰਦੇ ਹੋ, ਤੁ- ਤੁਹਾਨੂੰ ਚੱਕਰ ਆ ਗਿਆ, ਤੁਸੀਂ ਗਿਰ ਗਏ, ਤੇ ਐਦਾਂ ਦੀ ਬਿਮਾਰੀਆਂ ਲੈਣ ਮੋਲ ਲੈਣ ਤੋਂ ਅੱਛਾ ਹੈ ਕਿ ਤੁਸੀਂ ਐਦਾਂ ਦਾ ਡਾਈਟ ਪਲਾਨ ਚੂਜ਼ ਕਰੋ ਜਿਹਦੇ ਵਿੱਚ ਤੁਹਾਡੀ ਬੋਡੀ ਦੀ ਅ, ਆਵਸ਼ਕਤਾ ਅਨੁਸਾਰ ਨਿਊਟ੍ਰੀਸ਼ਨ ਹੋਏ। ਤੇ ਲਾਸਟ ਚੀਜ਼ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਅ, ਤੁਸੀਂ ਕਹਿੰਦੇ ਆ ਨਾ ਕਿ ਐਕਸਟਰੀਮ ਡਾਈਟ ਕਰਕੇ ਬਹੁਤ ਛਰਰੇ ਹੋ ਜਾਂਦੇ ਨੇ, ਉਹ ਸਪੈਸ਼ਲੀ ਜਿਹੜੀਆਂ ਮਹਿਲਾਵਾਂ ਹੈਗੀਆਂ ਚਾਲੀ ਦੀ ਉਮਰ ਦੀਆਂ ਜਾਂ ਪੈਂਤੀ ਤੋਂ ਉੱਤੇ ਦੀਆਂ, ਉਹਨਾਂ ਨੂੰ ਹਾਰਮੋਨਲ ਪ੍ਰੋਬਲਮ ਐਕਸਟਰੀਮ ਡਾਈਟਿੰਗ ਕਰਕੇ ਹੀ ਆ ਰਹੀ ਹੈ ਜ਼ਿਆਦਾ।
ਗੱਲ ਕਰਦੇ ਹਾਂ ਹਾਰਮੋਨਲ ਇਨਬੈਲੈਂਸ ਦੀ, ਹਨਾ? ਔਰਤਾਂ ਦੇ ਵਿੱਚ ਇਹ ਚੀਜ਼ ਤਕਰੀਬਨ ਚਾਲੀ, ਬਤਾਲੀ, ਪੰਤਾਲੀ ਸਾਲ ਤੋਂ ਬਾਅਦ ਅਕਸਰ ਹੋ ਜਾਂਦੀ ਹੈ। ਕੀ ਹਾਰਮੋਨਲ ਨੂੰ ਬੈਲੈਂਸ ਕੀਤਾ ਜਾ ਸਕਦਾ ਹੈ ਡਾਈਟ ਦੇ ਨਾਲ?
ਹਾਂਜੀ, ਬਿਲਕੁਲ। ਜੇ ਤੁਸੀਂ ਸਭ ਤੋਂ ਪਹਿਲਾਂ ਲੋਕੀ ਕੀ ਕਰਦੇ ਆ, ਜਦ ਵੀ ਤੁਹਾਨੂੰ ਪੀਰੀਅਡਸ ਨਹੀਂ ਆਉਂਦੇ ਜਾਂ ਤੁ- ਤੁਹਾਨੂੰ ਹਾਰਮੋਨਲ ਇੰਬੈਲੈਂਸ ਲੱਗਦਾ ਹੈ, ਤੁਸੀਂ ਸਭ ਤੋਂ ਪਹਿਲਾਂ ਗਾਇਨੀਕੋਲੋਜਿਸਟ ਕੋਲ ਜਾਂਦੇ ਹੋ ਤੇ ਗਾਇਨੋਕੋਲੋਜਿਸਟ ਤੁਹਾਨੂੰ ਤੀਹ ਚਾਲੀ ਦਿਨਾਂ ਦੀ ਦਵਾਈਆਂ ਦਿੰਦੀ ਹੈ ਤੇ ਪੀਰੀਅਡਸ ਤੁਹਾਨੂੰ ਆ ਜਾਂਦੇ ਆ। ਫਿਰ ਤੁਸੀਂ ਬੰਦ ਕਰ ਦਿੰਦੇ ਹੋ, ਫਿਰ ਤੁਸੀਂ ਦੁਬਾਰਾ ਜਾਂਦੇ ਹੋ, ਤੇ ਜਦ ਜਿੰਨੀ ਵੀ ਪ੍ਰਿਸਕ੍ਰਿਪਸ਼ਨਸ ਮੇਰੇ ਕੋਲ ਆਉਂਦੀਆਂ, ਨਾਲ ਉਹਨਾਂ ਨੇ ਲਿਖਿਆ ਹੁੰਦਾ ਪਲੱਸ ਡਾਈਟ, ਪਲੱਸ ਲਾਈਫ ਸਟਾਈਲ। ਤੇ ਮੈਂ ਆਪਣੀ ਅੱਖੀ ਇੱਦਾਂ ਦੀ ਪ੍ਰਿਸਕ੍ਰਿਪਸ਼ਨਸ ਦੇਖੀਆਂ ਤੇ ਲਾਈਫ ਸਭ ਤੋਂ ਪਹਿਲਾ ਰੋਲ ਹੀ ਪੀਸੀਓਡੀ ਜਾਂ ਥਾਇਰਾਇਡ 'ਚ ਕਹੋ ਜਾਂ ਹਾਰਮੋਨਲ ਕਿੱਦਾਂ ਦਾ ਵੀ ਪ੍ਰੋਬਲਮ ਹੈ, ਡਾਈਟ ਦਾ ਹੈ ਸਭ ਤੋਂ ਵੱਡਾ ਰੋਲ। ਗੋਲੀਆਂ ਸਿਰਫ ਤੁਹਾਨੂੰ ਸਪੋਰਟ ਕਰ ਸਕਦੀਆਂ ਸਿਰਫ ਉਸ ਟਾਈਮ ਤੇ, ਬਟ ਬਾਅਦ ਵਿੱਚ ਤੁਹਾਡੇ ਸਰੀਰ ਦੀ ਜਿਹੜੀ ਮ, ਜ਼ਰੂਰੀ ਤੱਤਵਾਂ ਦੀ ਐਬਜ਼ੌਰਪਸ਼ਨ ਹੈ, ਜਿਵੇਂ ਕਿ ਮੈਗਨੀਸ਼ੀਅਮ ਹੋ ਗਿਆ ਜਾਂ ਜ਼ਿੰਕ ਹੋ ਗਿਆ ਜਾਂ ਆਇਰਨ ਹੋ ਗਿਆ, ਇਹ ਤੁਹਾਡੀ ਬਾਡੀ 'ਚ ਐਬਜ਼ੌਰਬ ਨਹੀਂ ਹੋਣ ਦਿੰਦੀਆਂ ਉੱਦਾਂ ਦੀ ਗੋਲੀਆਂ। ਤੇ ਨਾਲ ਨਾਲ ਡਾਈਟ ਨੂੰ ਇੰਪਰੂਵ ਕਰਨਾ ਬੜਾ ਜ਼ਰੂਰੀ ਹੈ।
ਜੀ। ਅੱਛਾ, ਅ, ਕਈ ਵਾਰੀ ਨਾ ਅਸੀਂ ਡਾਕਟਰਸ ਦੇ ਕੋਲੋਂ ਜਦੋਂ ਦਵਾਈ ਲੈਣ ਜਾਂਦੇ ਨਾ, ਉਹ ਅਕਸਰ ਕਹਿੰਦੇ ਨੇ ਵਿਟਾਮਿਨ ਸੀ ਖਾਓ, ਵਿਟਾਮਿਨ ਡੀ ਖਾਓ, ਕੇਕ ਖਾਓ, ਹਨਾ? ਇਹ ਕੀ ਤੁਹਾਨੂੰ ਲੱਗਦਾ ਹੈ ਕਿ ਆਪਣੀ ਡਾਈਟ ਦੇ ਨਾਲ ਇਹ ਸਾਰੇ ਮਿਨਰਲਸ ਜਾਂ ਵਿਟਾਮਿਨਸ ਗੋਲੀ ਦੇ ਫਾਰਮ ਦੇ ਵਿੱਚ ਲੈਣੇ ਸਾਡੇ ਵਾਸਤੇ ਜ਼ਰੂਰੀ ਨੇ, ਜਾਂ ਸਿਰਫ ਸਾਡੇ ਮਨ ਦਾ ਇੱਕ ਵਹਿਮ ਹੈ ਤੇ ਅਸੀਂ ਇਹ ਸਾਰੀਆਂ ਚੀਜ਼ਾਂ ਰੋਟੀ ਤੋਂ ਵੀ ਲੈ ਸਕਦੇ ਹਾਂ?
ਜੀ, ਅ, ਜਦ ਅਸੀਂ ਤੀਹ ਪੈਂਤੀ ਸਾਲ ਤੱਕ ਦੇ ਹੁੰਦੇ ਹਾਂ, ਸਾਡਾ ਮੈਟਾਬੋਲਿਜ਼ਮ ਬੜਾ ਸਟਰੋਂਗ ਪਾਰਟ ਪਲੇ ਕਰਦਾ ਹੈ, ਠੀਕ ਹੈ।
ਜੀ।
ਤੇ ਜੇ ਤਾਂ ਤੁਹਾਡਾ ਖਾ ਖਾਣਾ ਪਚਾਉਣ ਦੀ ਸ਼ਮਤਾ, ਜਿਹਨੂੰ ਆਪਾਂ ਮੈਟਾਬੋਲਿਜ਼ਮ ਕਹੀਦਾ, ਜੇ ਉਹ ਅੱਛੀ ਹੈ, ਤੁਹਾਡੇ ਸ਼ੁਰੂ ਤੋਂ ਹੀ ਤੁਹਾਡਾ ਲਾਈਫ ਸਟਾਈਲ ਬੜਾ ਹੈਲਦੀ ਰਿਹਾ, ਫਿਰ ਤਾਂ ਤੁਹਾਡੀ ਬਾਡੀ 'ਚ ਜਿਹੜਾ ਵੀ ਨਿਊਟ੍ਰੀਸ਼ਨ ਹੈ ਉਹ ਖਾਣੇ ਤੋਂ ਤੁਸੀਂ ਪੂਰਾ ਕਰ ਸਕਦੇ ਆ।
ਜੀ। ਹੂੰ ਹੂੰ ਜੀ।
ਬਟ ਇੱਕ ਟਾਈਮ ਤੁਹਾਡੀ ਬਾਡੀ 'ਚ ਇੱਦਾਂ ਦਾ ਆਉਂਦਾ, ਸਪੋਜ਼ ਤੁਸੀਂ ਬਰਥ ਦਿੱਤਾ ਬੇਬੀ ਨੂੰ ਤੇ ਤਿੰਨ ਸਾਲ ਦਾ ਤੁਸੀਂ ਪੰਜ ਸਾਲ ਦਾ ਕੈਲਸ਼ੀਅਮ ਲੂਜ਼ ਕਰਤਾ, ਤੁਸੀਂ ਆਇਰਨ ਲੂਜ਼ ਕਰਤਾ, ਤਾਂ ਤੁਹਾਨੂੰ ਸਪਲੀਮੈਂਟ ਲੈਣੇ ਬੜੇ ਜ਼ਰੂਰੀ ਹੈ।
ਜੀ। ਹੂੰ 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 ਹੂੰ
ਕਿੰਨੇ ਟਾਈਮ ਤੱਕ ਲੈਣੇ, ਕਦ ਤੱਕ ਲੈਣੇ, ਇਹ ਤੁਹਾਡਾ ਡਾਕਟਰ ਜਿਹਨੇ ਜਿਹਨੇ ਤੁਹਾਡੀ ਡਿਲੀਵਰੀ ਕੀਤੀ ਹੈ ਉਹ ਦੱਸੇਗਾ। ਮੈਕਸਿਮਮ ਸਿਕਸ ਮੰਥਸ ਹੁੰਦਾ। ਉਹ ਤੋਂ ਬਾਅਦ ਜੇ ਤੁਹਾਨੂੰ ਕੋਈ ਪਾਰਟਿਕੂਲਰ ਗੰਭੀਰ ਬਿਮਾਰੀ ਹੈ, ਕਿਸੇ ਚੀਜ਼ ਦਾ ਘਾਟਾ ਹੈ ਤੁਹਾਡੀ ਬਾਡੀ 'ਚ, ਜਿਵੇਂ ਆਇਰਨ ਦਾ ਘਾਟਾ ਹੈ, ਉਹ ਪੂਰੇ ਪੂਰਾ ਕਰਿਆ ਜਾ ਸਕਦਾ ਜੇ ਤੁਹਾਡੀ ਡਿਲੀਵਰੀ ਨੂੰ ਸਾਲ ਡੇਢ ਹੋ ਗਿਆ ਜਾਂ ਤੁਸੀਂ ਹੈਲਦੀ ਲਾਈਫ ਸਟਾਈਲ ਜੀ ਰਹੇ ਹੋ, ਤੇ ਤੁਸੀਂ ਖਾਣੇ ਤੋਂ ਵੀ ਪੂਰਾ ਕਰ ਸਕਦੇ ਹੋ।
ਹੂੰ ਹੂੰ ਜੀ। ਹੂੰ ਹੂੰ ਜੀ।
ਬਟ ਇਹ ਚੈੱਕ ਕਰਨਾ ਤੁਹਾਡਾ ਕੰਮ ਹੈ, ਤੁਹਾਨੂੰ ਟੈਸਟ ਕਰਾ ਕੇ ਦੇਖਣਾ ਪੈਣਾ ਕਿ ਕੀ ਸਟੇਟਸ ਹੈ ਬਾਡੀ ਦਾ।
ਅ, ਇੱਕ ਨਾਰਮਲ ਇਨਸਾਨ ਦੀ ਥਾਲੀ ਦੇ ਵਿੱਚ ਹੋਣਾ ਕੀ ਚਾਹੀਦਾ ਹੈ?
ਥਾਲੀ ਨਾ ਕਲਰਫੁਲ ਹੋਣੀ ਚਾਹੀਦੀ, ਜਿਵੇਂ ਸਾਡਾ ਭਾਰਤ ਕਲਰਫੁਲ ਹੈ ਨਾ, ਤੁਹਾਡੀ ਥਾਲੀ ਜਿਹੜੀ ਹੈ ਨਾ ਉਹ ਕਲਰਫੁਲ ਹੋਣੀ ਚਾਹੀਦੀ ਹੈ।
ਜੀ।
ਜਦ ਤੁਸੀਂ ਬ੍ਰੇਕਫਾਸਟ ਕਰੋ ਤਾਂ ਵੀ ਕਲਰਫੁਲ ਹੋਣਾ ਚਾਹੀਦਾ, ਤੁਸੀਂ ਲੰਚ ਕਰੋ ਉਹ ਵੀ ਕਲਰਫੁਲ ਹੋਣਾ ਚਾਹੀਦਾ। ਕਲਰਫੁਲ ਮੀਨਸ ਕਿ ਹਰ ਹਰ ਤਰ੍ਹਾਂ ਦੀ ਚੀਜ਼ ਹੋਣੀ ਚਾਹੀਦੀ ਜਿਹੜੀ ਖਾਣ ਵਿੱਚ ਜ਼ਰੂਰੀ ਹੈ, ਜਿਵੇਂ ਕਿ ਥੋੜ੍ਹਾ ਪੋਰਸ਼ਨ ਤੁਹਾਡਾ ਕਾਰਬਸ ਦਾ ਹੈ, ਫਿਰ ਥੋੜ੍ਹਾ ਪੋਰਸ਼ਨ ਤੁਹਾਡੀ ਸਬਜ਼ੀਆਂ ਦਾ ਹੈ, ਫਿਰ ਥੋੜ੍ਹਾ ਪੋਰਸ਼ਨ ਤੁਹਾਡੇ ਪ੍ਰੋਟੀਨ ਦਾ ਹੈ।
ਜੀ। ਜੀ।
ਪ੍ਰੋਟੀਨ ਵਿੱਚ ਤੁਹਾਡਾ ਵੈਜ ਨਾਨ ਵੈਜ ਦੋਨੋਂ ਆ ਗਿਆ।
ਫਾਈਬਰ ਹੋ ਗਿਆ।
ਫਾਈਬਰ ਤੁਹਾਨੂੰ ਦਾਲਾਂ ਤੋਂ ਵੀ ਮਿਲੇਗਾ, ਸਬਜ਼ੀ ਤੋਂ ਵੀ ਮਿਲੇਗਾ, ਰੋਟੀ ਤੋਂ ਵੀ ਮਿਲੇਗਾ, ਪਰ ਕੰਪਲੀਟ ਫਾਈਬਰ ਜਿਹਨੂੰ ਸੋਲਿਊਬਲ ਫਾਈਬਰ ਕਹਿੰਦੇ ਨਾ, ਜਦ ਤੁਸੀਂ ਇਹ ਸਭ ਇਕੱਠਾ ਕਰਕੇ ਖਾਓਗੇ ਤਾਂ ਮਿਲੇਗਾ।
ਹੂੰ। ਜੀ ਜੀ।
ਫਿਰ ਤੁਸੀਂ ਦੇਖਿਆ ਹੋਣਾ ਕਿ ਕਨਸਟੀਪੇਸ਼ਨ ਦੀ ਬੜੀ ਪ੍ਰੋਬਲਮ ਆ ਜਾਂਦੀ, ਕਿਉਂਕਿ ਲੋਕੀ ਜ਼ੋਰ ਹੁਣ ਜ਼ਿਆਦਾ ਨਾ, ਤੁਸੀਂ ਜਿਵੇਂ ਕਿਹਾ ਕਿ ਰੀਲਸ 'ਤੇ ਦਿੰਦੇ ਆ, ਤੇ ਰੀਲਸ ਤੋਂ ਪ੍ਰੋਟੀਨ ਨੂੰ ਹਾਈਪ ਕਰਨਗੀਆਂ ਕਿਉਂਕਿ ਕੰਪਨੀਆਂ ਵੇਚ ਰਹੀਆਂ, ਤੇ ਲੋਕੀ ਭੁੱਲ ਜਾਂਦੇ ਕਿ ਫਾਈਬਰ ਵੀ ਐਡ ਕਰਨਾ ਹੈ, ਔਰ ਫਾਈਬਰ ਜਿਹੜਾ ਨਾ ਉਹ ਤੁਹਾਡੀ ਬਾਡੀ ਦਾ ਝਾੜੂ ਹੈ ਤੇ ਸਾਰੀ ਬਿਮਾਰੀਆਂ ਉਹੀ ਕੱਢਦਾ ਤੁਹਾਡੀ ਬਾਡੀ ਤੋਂ।
ਜੀ। ਅੱਛਾ, ਤੁਸੀਂ ਜ਼ਿਕਰ ਕੀਤਾ ਕਿ ਹਰੇਕ ਜਗ੍ਹਾ ਤੇ ਨਾ ਕਿਸੇ ਡਾਕਟਰ ਕੋਲ ਦਵਾਈ ਲੈਣ ਜਾਂਦੇ ਆ ਤੇ ਉੱਥੇ ਨਾ ਲਿਖਿਆ ਹੁੰਦਾ ਹੈ ਕਿ ਦਵਾਈ ਪਲੱਸ ਤੁਹਾਡੀ ਡਾਈਟ, ਹੈ ਨਾ?
ਡਾਈਟ।
ਤੇ ਫਿਰ ਅ, ਲੱਗਦਾ ਨਹੀਂ ਕਿ ਸਾਨੂੰ ਡਾਕਟਰ ਦੀ ਬਜਾਏ ਡਾਈਟੀਸ਼ੀਅਨ ਕੋਲ ਹੀ ਜਾਣਾ ਚਾਹੀਦਾ?
ਜੀ, ਮੈਂ ਤੁਹਾਨੂੰ ਦੱਸਾਂ ਕਿ ਪਿਛਲੇ ਦਸ ਸਾਲ 'ਚ ਅਸੀਂ ਬਹੁਤ ਅਵੇਅਰ ਵੀ ਕਰਨੇ ਆ, ਜਿਵੇਂ ਆਪਣੇ ਆਪਣੇ ਵੀ ਇੰਸਟਾਗ੍ਰਾਮਸ 'ਤੇ ਅਸੀਂ ਅਵੇਅਰ ਕਰਨੇ ਆ ਲੋਕਾਂ ਨੂੰ ਕਿ ਕੀ ਫਰਕ ਹੁੰਦਾ ਹੈ ਕਿ ਇੱਕ ਐਂਥੂਸੀਆਸਟ ਜਾਂ ਔਰ ਇੱਕ ਮਾਹਿਰ ਡਾਈਟੀ ਡਾਈਟੀਸ਼ਨ ਵਿੱਚ, ਠੀਕ ਹੈ।
ਜੀ ਜੀ।
ਪਰ ਫਿਰ ਵੀ ਨਾ ਅੱਜ ਵੀ ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਦੁੱਖ ਹੈ ਕਿ ਕੋਈ ਵੀ ਸਕੂਲ, ਕੋਈ ਵੀ ਵੱਡਾ ਹਸਪੀਟਲ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ।
ਜੀ।
ਹਸਪੀਟਲਸ ਜਿਹੜੇ ਹੈਗੇ ਨੇ ਉਹ ਡਾਈਟੀਸ਼ੀਅਨਸ ਨੂੰ ਆਪਣੇ ਅੰਦਰ ਰੱਖ ਲੈਂਦੇ ਨੇ ਮਰੀਜ਼ਾਂ ਵਾਸਤੇ, ਡੈਫੀਨੇਟਲੀ ਉਹਨਾਂ ਨੂੰ ਜ਼ਰੂਰਤ ਹੈ, ਤੇ ਜਿਹੜੇ ਸਕੂਲਸ ਹੋ ਗਏ, ਕਾਲਜਸ ਹੋ ਗਏ, ਇਹਨਾਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਹੈ, ਦੱਸਣਾ ਚਾਹੀਦਾ ਹੈ ਕਿ ਡਾਈਟ ਕਿੰਨਾ ਵੱਡਾ ਰੋਲ ਕਰਦੀ ਹੈ।
ਬਿਲਕੁਲ ਬਿਲਕੁਲ।
ਵੈਸੇ ਤਾਂ ਕਈਆਂ ਸਕੂਲਾਂ ਵਿੱਚ ਜਾ ਕੇ ਮੈਂ ਸੈਮੀਨਾਰਸ ਵੀ ਕੀਤੇ ਹੈ, ਬਟ ਫਿਰ ਵੀ ਅਜੇ ਨਾ ਅਵੇਅਰਨੈਸ ਥੋੜ੍ਹੀ ਘੱਟ ਹੈ, ਲੋਕਾਂ ਨੂੰ ਪਤਾ ਹੀ ਨਹੀਂ।
ਹੂੰ ਹੂੰ
ਲੋਕੀ ਸਮਝਦੇ ਹੈ ਡਾਈਟੀਸ਼ਨ ਹੋ ਗਿਆ, ਤੁਸੀਂ ਮੈਮ ਖਾਣਾ ਬਣਾ ਕੇ ਦੇ ਦਿਓ, ਤੁਸੀਂ ਕੋਈ ਪੁੜੀਆਂ ਪੈਕ ਕਰਕੇ ਦੇ ਦਿਓ, ਤੇ ਲੋਕਾਂ ਨੂੰ ਐਕਚੁਅਲੀ ਵੀ ਨਹੀਂ ਪਤਾ ਕਿ ਕਿਆ ਕੰਮ ਕੀ ਕੰਮ ਹੁੰਦਾ ਹੈ ਇੱਕ ਡਾਈਟੀਸ਼ਨ ਦਾ।
ਹੂੰ ਹੂੰ ਜੀ।
ਅੱਛਾ, ਅ, ਨਵਜੋਤ ਕੌਰ, ਨਵਜੋਤ ਸਿੰਘ ਸਿੱਧੂ ਦੀ ਵਾਈਫ ਹੈ ਨਾ, ਉਹ ਅ, ਪਿੱਛੇ ਜੇ ਬੜੇ ਬਿਮਾਰ ਰਹੇ, ਪਿੱਛੇ ਡੇਢ ਦੋ ਸਾਲ ਪਹਿਲਾਂ ਦੀ ਜੇ ਆਪਾਂ ਵਾਪਸ ਚਲੇ ਜਾਈਏ ਤਾਂ, ਔਰ ਉਹਨਾਂ ਨੇ ਇਹ ਗੱਲ ਕੀਤੀ ਕਿ ਮੈਂ ਡਾਈਟ ਦੇ ਨਾਲ ਆਪਣੇ ਆਪ ਨੂੰ ਹੀਲ ਕਰ ਲਿਆ, ਔਰ ਨਵਜੋਤ ਸਿੰਘ ਸਿੱਧੂ ਨੇ ਵੀ ਕਿਹਾ ਕਿ ਮੈਂ ਆਪਣਾ ਭਾਰ ਸਿਰਫ ਤੇ ਸਿਰਫ ਡਾਈਟ ਦੇ ਨਾਲ ਘਟਾ ਲਿਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਤੁਹਾਨੂੰ ਲੱਗਦਾ ਕਿ ਵਾਕਈ ਹੀ ਇੰਨੇ ਕਿੱਡੇ ਮੋਟੇ ਸੀ ਉਹ, ਔਰ ਕਿਸ ਤਰੀਕੇ ਨਾਲ ਉਹ ਆਪਣੇ ਆਪ ਨੂੰ ਪਤਲਾ ਕਰ ਲਿਆ, ਉਹਨਾਂ ਦੀ ਵਾਈਫ ਨੇ ਆਪਣੇ ਆਪ ਨੂੰ ਬਿਲਕੁਲ ਠੀਕ ਕਰ ਲਿਆ।
ਹਾਂਜੀ, ਬਿਲਕੁਲ।
ਡਾਈਟ ਦੇ ਨਾਲ ਇਹੋ ਜਿਹੀਆਂ ਪ੍ਰੋਬਲਮਸ ਨੂੰ ਕਿਵੇਂ ਕਿਉਰ ਕੀਤਾ ਜਾਂਦਾ ਹੈ? ਕੀ ਉਹਦੇ ਵਾਸਤੇ ਡਾਈਟ ਦੇ ਨਾਲ ਨਾਲ ਕੁਝ ਦਵਾਈਆਂ ਵੀ ਦਿੰਦੇ ਹੋ ਤੁਸੀਂ?
ਜੇ ਆਪਾਂ ਕ੍ਰੋਨਿਕ ਡਿਸੀਜ਼ਿਸ ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਉਹਨਾਂ ਦੀ ਵਾਈਫ ਦਾ ਕੇਸ ਦੱਸਿਆ, ਇੱਦਾਂ ਦੇ ਕੇਸਿਸ ਮੇਰੇ ਕੋਲ ਬਹੁਤ ਆਉਂਦੇ ਆ। ਕਈਆਂ ਤੁਸੀਂ ਸੁਣਿਆ ਹੋਣਾ ਕਿ ਲੇਡੀਜ਼ ਨੂੰ ਬ੍ਰੈਸਟ ਕੈਂਸਰਸ ਵੀ ਹੈ ਨਾ ਬਹੁਤ ਵੱਧ ਰਿਹਾ ਸੀ, ਅਤੇ ਹੁਣ ਤਾਂ ਕਾਫੀ ਲੇਡੀਜ਼ ਅਵੇਅਰ ਵੀ ਹੋ ਗਈਆਂ, ਆਪਣੇ ਟੈਸਟ ਵੀ ਕਰਾਉਂਦੀਆਂ, ਬਟ ਫਿਰ ਵੀ ਰਿਕਵਰੀ ਵਾਸਤੇ ਇਹ ਡਾਈਟ ਬਹੁਤ ਅੱਛਾ ਪ੍ਰੋਸੈਸ ਹੈ।
ਜੀ। ਜੀ।
ਜਿਵੇਂ ਕਿ ਤੁਹਾਡੀ ਕੀਮੋਜ਼ ਘੱਟ ਹੋ ਜਾਂਦੀਆਂ ਜਿਵੇਂ, ਔਰ ਜਦ ਤੁਸੀਂ ਕੀਮੋ ਲੈਂਦੇ ਹੋ ਤੁਹਾਡੀ ਬਾਡੀ ਅੱਧੀ ਤੋਂ ਜ਼ਿਆਦਾ ਖਤਮ ਹੋ ਜਾਂਦੀ ਹੈ, ਅਤੇ ਉਹਨੂੰ ਉੱਚਾ ਕਰਨ ਵਾਸਤੇ, ਉਹਨੂੰ ਸਹੀ ਕਰਨ ਵਾਸਤੇ ਇਹ ਡਾਈਟ ਬਹੁਤ ਵਧੀਆ ਰੋਲ ਨਿਭਾਉਂਦੀ ਹੈ।
ਹੂੰ ਹੂੰ ਹੂੰ।
ਭਾਰ ਤਾਂ ਤੁਹਾਡਾ ਨਿਯੰਤਰਿਤ ਰਹਿੰਦਾ ਹੀ ਰਹਿੰਦਾ, ਬਟ ਜਿਹੜੀ ਉਹ ਸ਼ਕਤੀ ਤੁਸੀਂ ਖੋ ਦਿੱਤੀ ਹੈ ਕੀਮੋਥੈਰੇਪੀ ਵਿੱਚ ਜਾਂ ਐਨੀ ਆਪਰੇਸ਼ਨ ਵਿੱਚ, ਉਹ ਸਾਡੀ ਤੁਹਾਡੀ ਰਿਵਾਈਵ ਹੋ ਜਾਂਦੀ ਹੈ।
ਜੀ। ਜੀ। ਨੇਹਾ ਜੀ, ਅ, ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਅਸੀਂ ਡਾਈਟ ਦੀ ਗੱਲ ਕਰਦੇ ਹਾਂ, ਡਾਈਟ ਦੇ ਨਾਲ ਅਸੀਂ ਸਾਰੀਆਂ ਬਿਮਾਰੀਆਂ ਨੂੰ ਕਹਿੰਦੇ ਹਾਂ ਵੀ ਠੀਕ ਕਰ ਸਕਦੇ ਹਾਂ ਜਾਂ ਠੀਕ ਹੋ ਸਕਦੀਆਂ ਨੇ। ਇੱਕ ਨਾਰਮਲ ਜਦੋਂ ਇਨਸਾਨ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਵੀ ਉਹਦੀ ਡਾਈਟ ਦੇ ਵਿੱਚ ਕਲਰਫੁਲ ਚੀਜ਼ਾਂ ਸਾਰੀਆਂ ਹੀ ਹੋਣੀਆਂ ਚਾਹੀਦੀਆਂ ਨੇ, ਪਰ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਹੁੰਦੇ ਨੇ ਜਿਹੜੇ ਵਰਕਿੰਗ ਵੂਮਨਸ ਨੇ, ਹੈ ਨਾ, ਜਾਂ ਜਿਹੜੇ ਕੰਮਕਾਰ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੀ ਡਾਈਟ ਦੇ ਵਿੱਚ ਸਾਰਾ ਕੁਝ ਹੋਣਾ ਚਾਹੀਦਾ, ਪਰ ਉਹਨਾਂ ਕੋਲ ਸਮਾਂ ਜਿਹੜਾ ਉਹ ਨਹੀਂ ਹੁੰਦਾ। ਕੀ ਲੱਗਦਾ ਕਿ ਮੀਲ ਜਿਹੜੇ ਨੇ ਉਹ ਸਾਡੇ ਦਿਨ ਦੇ ਵਿੱਚ ਕਿੰਨੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਫਿਟ ਰੱਖੀਏ? ਅਕਸਰ ਹੁੰਦਾ ਕੀ ਹੈ, ਸਵੇਰੇ ਨਾਸ਼ਤਾ ਕਰ ਲਿਆ, ਦੁਪਹਿਰੇ ਫਿਰ ਤਿੰਨ ਚਾਰ ਰੋਟੀਆਂ ਖਾ ਲਈਆਂ, ਰਾਤੀ ਫਿਰ ਤਿੰਨ ਚਾਰ ਰੋਟੀਆਂ ਖਾ ਲਈਆਂ। ਰੋਟੀਆਂ 'ਤੇ ਹੀ ਰਹਿਣਾ ਚਾਹੀਦਾ ਜਾਂ ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਨੇ ਜਿਨ੍ਹਾਂ ਨੂੰ ਖਾ ਕੇ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ?
ਲੋਕਾਂ ਨੂੰ ਇਹ ਬੜਾ ਮਿੱਥ ਹੈ ਕਿ ਅਸੀਂ ਰੋਟੀ ਨਹੀਂ ਖਾਵਾਂਗੇ ਤੇ ਅਸੀਂ ਚੱਲ ਨਹੀਂ ਪਾਵਾਂਗੇ।
ਹੂੰ ਹੂੰ ਹੂੰ।
ਐਂਡ ਜਿੰਨੀ ਗੱਲ ਤੁਸੀਂ ਕੀਤੀ, ਪੰਜਾਬ ਵਿੱਚ ਤਾਂ ਬਹੁਤ ਟਰੈਂਡ ਹੈ ਕਿ ਲੋਕ ਰੋਟੀ 'ਤੇ ਬਹੁਤ ਜ਼ਿਆਦਾ ਡਿਪੈਂਡੈਂਟ ਹੈ, ਬਟ ਖਲ ਕੱਲ ਕੱਲੀ ਰੋਟੀ ਤੁਹਾਨੂੰ ਤੁਹਾਨੂੰ ਸਾਰੇ ਜ਼ਰੂਰੀ ਪੋਸ਼ਣ ਤੱਤ ਨਹੀਂ ਦੇ ਸਕਦੀ, ਅਤੇ ਅਨਾਜ ਵੀ ਬਦਲ ਬਦਲ ਕੇ ਖਾਣਾ ਚਾਹੀਦਾ।
ਹੂੰ ਹੂੰ ਹੂੰ। ਨਹੀਂ ਦੇ ਸਕਦੇ।
ਅਤੇ ਰੋਟੀ ਦੇ ਨਾਲ ਤੁਸੀਂ ਪ੍ਰੋਪਰ ਸਬਜ਼ੀ, ਪ੍ਰੋਟੀਨ, ਹਰ ਖਾਣ ਵਾਲੀ ਚੀਜ਼ ਦਾ ਆਪਣਾ ਇੱਕ ਰੋਲ ਹੈ। ਜਿਵੇਂ ਕਿ ਆਪਾਂ ਹਰੀ ਸਬਜ਼ੀਆਂ ਦੀ ਗੱਲ ਕਰੀਏ ਤਾਂ ਅੱਖਾਂ ਵਾਸਤੇ, ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਤੁਹਾਡਾ ਖੂਨ ਬਣਾਉਣ ਵਾਸਤੇ ਬਹੁਤ ਜ਼ਰੂਰੀ ਹੈ, ਤੁਹਾਡੇ ਬਾਡੀ ਨੂੰ ਫਿਲਟਰ ਕਰਨ ਵਾਸਤੇ ਬਹੁਤ ਜ਼ਰੂਰੀ ਹੈ।
ਜੀ। ਜੀ।
ਔਰ ਪ੍ਰੋਟੀਨ ਦੀ ਗੱਲ ਕਰੀਏ, ਜਿਵੇਂ ਕਿ ਤੁਹਾ ਲੋਕਾਂ ਨੂੰ ਪ੍ਰੋਬਲਮ ਹੋ ਜਾਂਦੀ ਨੇਲਸ ਦੀ, ਆਈਜ਼ ਦੀ ਜਾਂ ਵਾਲਾਂ ਦੀ, ਸਕਿਨ ਦੀ। ਸਾਡਾ ਵਾਲ, ਸਾਡੀ ਸਕਿਨ, ਸਾਡੇ ਨੇਲਸ ਬਣੇ ਹੀ ਪ੍ਰੋਟੀਨ ਨਾਲ ਨੇ।
ਤੇ ਉਹਨਾਂ ਨੂੰ ਖੜਾ ਕਰਨ ਵਾਸਤੇ ਸਾਨੂੰ ਬਹੁਤ ਜ਼ਰੂਰੀ ਹੈ ਪਾਣੀ ਦੀ, ਕਿਉਂਕਿ ਜਦ ਸਾਡਾ ਸ- ਪਾਣੀ ਅਸੀਂ ਭੁੱਲ ਜਾਂਦੇ ਹਾਂ। ਸਭ ਤੋਂ ਇੰਪੋਰਟੈਂਟ ਚੀਜ਼ ਕਿ ਪਾਣੀ ਅਸੀਂ ਸਿਰਫ ਤਾਂ ਹੀ ਪੀਂਦੇ ਹਾਂ ਜਦ ਅਸੀਂ ਖਾਣਾ ਖਾਂਦੇ ਹਾਂ, ਤੇ ਪਾਣੀ ਦੀ ਕੁਆਂਟਿਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹਰ ਚੀਜ਼ ਦਾ ਬੈਲੈਂਸ ਤਾਂ ਹੀ ਅ, ਪੂਰਾ ਨਿਊਟ੍ਰੀਸ਼ਨ ਤੁਹਾਨੂੰ ਮਿਲੇਗਾ ਜਦੋਂ ਤੁਸੀਂ ਹਰ ਚੀਜ਼ ਦਾ ਬੈਲੈਂਸ ਕਰਕੇ ਚੱਲੋਗੇ।
ਜੀ, ਅੱਛਾ, ਕਈ ਵਾਰੀ ਕੀ ਹੁੰਦਾ ਹੈ, ਕੋਈ ਔਰਤ ਨੇ ਕਿਸੇ ਕਨਸੀਵ ਕੀਤਾ, ਬੇਬੀ ਹੋਇਆ, ਕਾਫੀ ਸਾਲ ਤੱਕ ਅ, ਬੱਚਾ ਨਹੀਂ ਹੁੰਦਾ ਹਨਾ, ਉਹਦੇ ਵਾਸਤੇ ਵੀ ਕੀ ਡਾਈਟ, ਸਾਡੀ ਘਰ ਦਾ ਖਾਣਾ ਉਸ ਚੀਜ਼ ਨੂੰ ਠੀਕ ਕਰ ਸਕਦਾ ਹੈ, ਕਨਸੀਵ ਹੋ ਸਕਦਾ ਹੈ? ਤੇ ਕਈ ਵਾਰੀ ਕਈ ਸੋਚਦੇ ਵੀ ਇੰਨੇ ਸਾਲ ਦਾ ਵੱਡਾ ਬੱਚਾ ਹੋ ਗਿਆ, ਦੂਜੇ ਦਾ ਪਲਾਨ ਕਰਦੇ ਆ ਜਾਂ ਨਹੀਂ ਕਰਨਾ, ਜਾਂ ਸਾਡੀ ਏਜ ਬਹੁਤ ਹੋ ਗਈ ਹੈ, ਕਿ ਡਾਈਟ ਦੇ ਨਾਲ ਇਹ ਸਾਰਾ ਕੁਝ ਠੀਕ ਕੀਤਾ ਜਾ ਸਕਦਾ?
ਹਾਂਜੀ, ਬਿਲਕੁਲ ਕੀਤਾ ਜਾ ਸਕਦਾ ਹੈ। ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਅ, ਜੇ ਮੈਂ ਆਪਣੀ ਗੱਲ ਦੱਸਾਂ, ਮੇਰੇ ਦੋ ਬੱਚੇ ਨੇ ਤੇ ਦੋਨਾਂ ਵਿੱਚ ਦਸ ਸਾਲ ਦਾ ਗੈਪ ਹੈ। ਕੋਈ ਸੁਣਦਾ ਹੈ ਤਾਂ ਹੈਰਾਨ ਤਾਂ ਹੁੰਦਾ, ਬਟ ਮੈਂ ਮੈਨੂੰ ਇਹ ਪਤਾ ਸੀ ਕਿ ਮੇਰਾ ਅ, ਮੈਂ ਕਰ ਲਾਂਗੀ, ਕਿਉਂਕਿ ਮੇਰੇ ਖੁਦ ਦੇ ਰਿਜ਼ਲਟਸ ਇੱਦਾਂ ਦੇ ਬਹੁਤ ਸਾਰੇ ਪੇਸ਼ੈਂਟਸ ਮੇਰੇ ਕੋਲ ਆਉਂਦੇ ਨੇ ਜਿਨ੍ਹਾਂ ਕੋਲ ਅੱਠ ਅੱਠ ਸਾਲ ਤੋਂ ਵਿਆਹ ਤੋਂ ਬਾਅਦ ਬੱਚਾ ਨਹੀਂ ਹੋਇਆ, ਜਾਂ ਫਿਰ ਅੱਜ ਕੱਲ੍ਹ ਲੋਕਾਂ ਨੂੰ ਇਹ ਬੜਾ ਟਰੈਂਡ ਹੈ ਕਿ ਇੱਕ ਬੱਚਾ ਕਰ ਲਓ, ਬਾਕੀ ਵਿੱਚ ਗੈਪ ਪਾ ਲਾਂਗੇ, ਤੇ ਦੂਜੀ ਵਾਰ ਉਹਨਾਂ ਨੂੰ ਕਨਸੀਵ ਹੋਣ ਵਿੱਚ ਇੰਨੀ ਪ੍ਰੋਬਲਮ ਹੈ ਕਿਉਂਕਿ ਉਹਨਾਂ ਦਾ ਲਾਈਫ ਸਟਾਈਲ ਵਿਗੜਿਆ ਹੋਇਆ ਹੈ।
ਜੀ।
ਤੇ ਉਹਨਾਂ ਨੂੰ ਸ- ਉਸ ਚੀਜ਼ ਨੂੰ ਸੈੱਟ ਕਰਨ ਵਾਸਤੇ ਅਸੀਂ ਹੈਗੇ ਹਾਂ ਤੇ ਅਸੀਂ ਉੱਦਾਂ ਦੀ ਡਾਈਟ ਪਲਾਨ ਕਰਨੇ ਆ। ਤੇ ਮੇਰੇ ਐਸੇ ਬਹੁਤ ਸਾਰੇ ਕੇਸਿਸ ਹੈਗੇ ਨੇ ਜਿੱਥੇ ਲੇਡੀਜ਼ ਨੇ ਕਨਸੀਵ ਕੀਤਾ ਅੱਠ ਅੱਠ ਸਾਲ ਬਾਅਦ, ਚਾਰ ਚਾਰ ਸਾਲ ਬਾਅਦ, ਪੰਜ ਪੰਜ ਸਾਲ ਬਾਅਦ।
ਅੱਛਾ, ਇੱਕ ਗੱਲ ਸੱਚੀ ਦੱਸੋ ਕਿ ਇਹ ਸਾਰਾ ਕੁਝ ਡਾਈਟ ਨਾਲ ਹੀ ਹੁੰਦਾ ਕਿ ਕੋਈ ਦਵਾਈ ਵੀ ਦਿੰਦੇ ਹੋ ਨਾਲ?
ਨਹੀਂ ਨਹੀਂ, ਮੈਂ ਫੇਰ ਕਵਾਂਗੀ ਕਿ ਤੁਹਾਡੇ ਖਾਣੇ ਤੋਂ ਹੀ, ਤੁਹਾਡੀ ਕਿਚਨ ਵਿੱਚ ਹੀ ਸਭ ਕੁਝ ਹੈਗਾ, ਬਸ ਬਣਾਉਣ ਦਾ ਤਰੀਕਾ ਤੇ ਖਾਣ ਦਾ ਤਰੀਕਾ ਉਹ ਮੈਂ ਦੱਸਣੀ ਆ।
ਅੱਛਾ, ਅ, ਹੋਣਾ ਕਿੱਦਾਂ ਚਾਹੀਦਾ ਹੈ? ਕਿਉਂਕਿ ਅਸੀਂ ਜਦੋਂ ਗੱਲ ਕਰਦੇ ਨਾ ਆਮ ਤੌਰ ਉੱਤੇ, ਕਈ ਤਾਂ ਬੜੇ ਅਮੀਰ ਹੈ, ਕਈ ਤਾਂ ਉਹ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦ ਲੈਂਦੇ ਨੇ ਜਿਹੜੀਆਂ ਚੀਜ਼ਾਂ ਡਾਈਟੀਸ਼ੀਅਨ ਦੱਸਦੇ ਨੇ। ਕਈ ਵਿਚਾਰੇ ਮਾਤੜ ਸਾਥੀ ਹੁੰਦੇ ਨੇ ਹੈਨਾ, ਉਹ ਮਹਿੰਗੀਆਂ ਚੀਜ਼ਾਂ ਨਹੀਂ ਖਰੀਦ ਸਕਦੇ। ਤੇ ਫਿਰ ਇਹ ਵੀ ਦੱਸ ਦਿਓ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਕਿ ਕੀ ਤੁਹਾਡੀਆਂ ਜਿਹੜੀਆਂ ਡਾਈਟਸ ਨੇ ਉਹ ਕਿਤੇ ਮਹਿੰਗੀਆਂ ਤਾਂ ਨਹੀਂ ਹੈਗੀਆਂ ਵੀ ਬਾਅਦ ਚੋਂ ਕੋਈ ਲੈ ਹੀ ਨਾ ਸਕੇ?
ਜੀ, ਅ, ਇੱਕ ਸਿੰਪਲ ਜੀ ਜਿਹੜੀ ਗੱਲ ਹੈ, ਦੇਖੀਏ, ਅ, ਅਸੀਂ ਅ, ਮੈਂ ਤੁਸੀਂ ਪਹਿਲੇ ਚੀਜ਼ ਦੱਸਿਆ ਕਿ ਕੋਈ ਦਵਾਈ ਤਾਂ ਨਹੀਂ ਦਿੰਦੇ। ਅਸੀਂ ਦਵਾਈ ਨਹੀਂ ਦਿੰਦੇ, ਬਸ ਤੁਹਾਡੇ ਘਰ ਦੇ ਜਿੰਨੇ ਵੀ ਇੰਗਰੀਡੀਐਂਟਸ ਹੈ ਉਹਦਾ ਉਹਨਾਂ ਦੇ ਹਿਸਾਬ ਨਾਲ ਅਸੀਂ ਡਾਈਟ ਪਲਾਨ ਬਣਾ ਕੇ ਦਿੰਦੇ ਹਾਂ। ਡਾਈਟੀਸ਼ਨ ਦਾ ਰੋਲ ਇਹ ਹੁੰਦਾ ਹੈ ਕਿ ਜੋ ਤੁ- ਤੁਹਾਡਾ ਲਾਈਫ ਸਟਾਈਲ ਹੈ, ਜੋ ਤੁਸੀਂ ਖਾ ਰਹੇ ਹੋ, ਉਹਦੇ ਵਿੱਚੋਂ ਹੀ ਫੇਰ ਬਦਲ ਕਰਕੇ ਤੁਹਾਨੂੰ ਦੇਣਾ ਹੈ। ਪਹਿਲੀ ਗੱਲ ਇਹ ਹੋ ਗਈ। ਮੇਰੇ ਕੋਲ ਅ, ਪਿੰਡਾਂ ਦੇ ਬਹੁਤ ਕਲਾਇੰਟਸ ਨੇ, ਤੁਸੀਂ ਮੰਨੋਗੇ ਨਹੀਂ, ਲੋਕੀ ਇੰਨੇ ਅਵੇਅਰ ਨੇ ਕਈ ਤਾਂ ਪਿੰਡਾਂ ਵਿੱਚ ਕਿ ਉਹ ਸਪੈਸ਼ਲੀ ਕਾਲ ਕਰਦੇ ਨੇ ਕਿ ਸਾਡੀ ਤਿੰਨਾਂ ਦੀ ਫੈਮਿਲੀ, ਮਤਲਬ ਪੂਰੀ ਫੈਮਿਲੀ ਦਾ ਡਾਈਟ ਪਲਾਨ ਬਣਾ ਦਿਓ।
ਜੀ।
ਬੀਬੀਆਂ ਹੈਗੀਆਂ ਬੁੱਢੀਆਂ ਬੁੱਢੀਆਂ, ਉਹਨਾਂ ਦੇ ਡਾਈਟ ਪਲਾਨਸ ਮੈਂ ਬਣਾਉਂਦੀ ਹਾਂ and they are very much aware. ਕੋਈ ਲੋਕ ਇੱਧਰੋਂ ਬਾਹਰ ਗਏ ਹੋਏ ਨੇ ਤੇ ਫਿਰ ਉਹਨਾਂ ਦੇ ਇੰਗਰੀਡੀਐਂਟ ਥੋੜ੍ਹੇ ਵੱਖ ਹੋ ਜਾਂਦੇ ਨੇ, ਤੇ ਮੈਂ ਉਹਨਾਂ ਦੇ ਸੀ ਲੋਕਲ ਸੀਜ਼ਨਲ ਜਿੰਨੇ ਵੀ ਇੰਗਰੀਡੀਐਂਟਸ ਨੇ ਉਹਨਾਂ ਦੇ ਹਿਸਾਬ ਨਾਲ ਮੈਂ ਡਾਈਟ ਪਲਾਨ ਬਣਾ ਦਿੰਦੀ ਹਾਂ। ਤਾਂ ਡਾਈਟੀਸ਼ਨ ਦਾ ਕੰਮ ਹੀ ਇਹ ਹੁੰਦਾ, ਫੈਂਸੀ ਕੰਮ ਤਾਂ ਰੀਲਾਂ ਵਾਲੇ ਹੀ ਕਰਦੇ ਹੈ, ਡਾਈਟੀਸ਼ਨ ਦਾ ਕੰਮ ਹੁੰਦਾ ਜੋ ਤੁਸੀਂ ਖਾਂਦੇ ਹੋ ਉਹਦੇ ਵਿੱਚੋਂ ਹੀ ਤੁਹਾਨੂੰ ਕੱਢ ਕੇ ਦੇਣਾ ਕਿ ਕੀ ਤੁਹਾਡੇ ਲਈ ਤੁਹਾਡੇ ਵਾਸਤੇ ਬੈਨੀਫੀਸ਼ੀਅਲ ਹੈ ਜਾਂ ਕੀ ਨਹੀਂ ਹੈ।
ਨੇਹਾ ਜੀ, ਡਾਈਟ ਦੇ ਨਾਲ ਦਵਾਈਆਂ ਛੁੱਟ ਸਕਦੀਆਂ ਨੇ?
ਹਾਂਜੀ, ਬਿਲਕੁਲ ਘੱਟ ਹੋ ਸਕਦੀਆਂ। ਤੁਸੀਂ ਇੱਕ ਗੱਲ ਦੱਸੋ, ਜਿਵੇਂ ਕਿ ਮਰੀਜ਼ ਬਿਮਾਰ ਹੁੰਦਾ ਹੈ, ਠੀਕ ਹੈ, ਅਸੀਂ ਡਾਕਟਰ ਕੋਲ ਗਏ, ਡਾਕਟਰ ਸਾਡਾ ਪੇਟ ਖਰਾਬ ਹੈ, ਬਟ ਕੋਈ ਇੱਦਾਂ ਦਾ ਤੁਸੀਂ ਬੰਦਾ ਵੇਖਿਆ ਜਿਹੜਾ ਜਦ ਪੇਟ ਖਰਾਬ ਹੋਏ ਤਾਂ ਤੁਸੀਂ ਸਡਨਲੀ ਇੱਕੋ ਦਮ ਤੁਸੀਂ ਖਿਚੜੀ 'ਤੇ ਸ਼ਿਫਟ ਕਰ ਦਿੰਦੇ ਹੋ ਉਹਨੂੰ, ਇੱਕੋ ਦਮ ਤੁਸੀਂ ਦਹੀਂ ਖਵਾਉਣੀ ਸ਼ੁਰੂ ਕਰ ਦਿੰਦੇ ਹੋ, ਇੱਕੋ ਦਮ ਤੁਸੀਂ ਨਿੰਬੂ ਦਾ ਅਚਾਰ ਖਵਾਉਣਾ ਸ਼ੁਰੂ ਕਰ ਦਿਓ? ਇਹ ਕੀ ਹੈ? ਇਹ ਵੀ ਤਾਂ ਡਾਈਟ ਹੀ ਹੈ ਨਾ। ਜੇ ਤੁਸੀਂ ਰਿ ਜਲਦੀ ਰਿਕਵਰੀ ਕਰਨੀ ਹੈ, ਗੋਲੀਆਂ ਘੱਟ ਖਾਣੀ ਹੈ, ਤਾਂ ਤੁਹਾਨੂੰ ਇੱਦਾਂ ਦੇ ਛੋਟੇ ਛੋਟੇ ਕਹਿ ਲਓ ਕਿ ਰੂਲਸ ਫੋਲੋ ਕਰਨੇ ਪੈਣੇ ਹੈ।
ਜੀ।
ਪਰ ਡਾਈਟੀਸ਼ਨ ਵੀ ਇਸ ਕਸ ਇਸ ਵਾਸਤੇ ਫੇਮਸ ਹੋਏ ਆ ਕਿਉਂਕਿ ਲਾਈਫ ਸਟਾਈਲ ਬਹੁਤ ਖਰਾਬ ਹੁੰਦਾ ਜਾ ਰਿਹਾ।
ਹੂੰ ਹੂੰ
ਜੇ ਅਸੀਂ ਕਹੀਏ ਨਾ ਕਿ ਅਸੀਂ ਮਾਡਰਨ ਵੀ ਹੁੰਦੇ ਜਾ ਰਹੇ ਹਾਂ, ਬਟ ਹਰ ਚੀਜ਼ ਅਸੀਂ ਸਾਨੂੰ ਕੁਇੱਕ ਚਾਹੀਦੀ ਹੈ ਅਤੇ ਅਸੀਂ ਕੋਰ ਸਮਝਣਾ ਭੁੱਲ ਜਾਂਦੇ ਹਾਂ, ਜਿਵੇਂ ਕਹਿੰਦੇ ਨਾ ਉਹਦੀ ਗੂੜਤਾ ਅਸੀਂ ਭੁੱਲਦੇ ਜਾ ਰਹੇ ਹਾਂ।
ਹੂੰ ਜੀ। ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਬਸ ਤੁਸੀਂ ਮੈਂ ਇਹੀ ਇਸ ਚੈਨਲ ਦੇ ਮਾਧਿਅਮ ਤੋਂ ਇਹ ਕਵਾਂਗੀ ਕਿ ਲੋਕੀ ਜਾਣਨ ਕਿ ਡਾਈਟੀਸ਼ਨ ਕੀ ਹੁੰਦਾ ਅਤੇ ਜਿੱਦਾਂ ਜਿੰਨੇ ਚੱਕਰ ਤੁਸੀਂ ਡਾਕਟਰ ਕੋਲ ਲਗਾਉਂਦੇ ਹੋ ਨਾ, ਮੈਨੂੰ ਲੱਗਦਾ ਕਿ ਤੁਸੀਂ ਬਚ ਜਾਓਗੇ ਜੇ ਤੁਸੀਂ ਕੋਈ ਇੱਕ ਡਾਈਟ ਡਾਈਟੀਸ਼ਨ ਨੂੰ ਕੰਸਲਟ ਕਰ ਲਓਗੇ।
ਹੂੰ ਜੀ।
ਅਤੇ ਅੱਛਾ ਲਾਈਫ ਸਟਾਈਲ ਜੀਓ, ਹਰ ਚੀਜ਼ ਖਾਓ, ਅੱਛਾ ਖਾਓ, ਅੱਛਾ ਪਾਓ ਅਤੇ ਖੁਸ਼ ਰਹੋ।
ਲੋਕਾਂ ਨੂੰ ਇਹ ਵੀ ਲੱਗਦਾ ਨਾ ਵੀ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ, ਉਹ ਵੀ ਮਾੜਾ ਜਿਹਾ ਜਾਂਦੇ ਜਾਂਦੇ ਦੱਸ ਜੋ।
ਦੇਖ ਦੇਖੋ ਖਰਚਾ ਮੈਂ ਕਿਹਾ ਨਾ, ਜਿੱਦਾਂ ਦਾ ਤੁਸੀਂ ਖਾਂਦੇ ਹੋ, ਮੈਨੇ ਮੈਂ ਉੱਦਾਂ ਹੀ ਉਹਦੇ ਵਿੱਚੋਂ ਹੀ ਕੱਢ ਕੇ ਦੱਸਣਾ।
ਜੀ।
ਬਾਕੀ ਆਪਣਾ ਮਿਹਨਤਾਨਾ ਤਾਂ ਅਸੀਂ ਲੈਣਾ ਹੀ ਹੈ। ਦੇਖੋ, ਅਸੀਂ ਬੈਠੇ ਹਾਂ ਇੱਧਰ, ਬਾਕੀ ਇੱਦਾਂ ਦਾ ਨਹੀਂ ਹੈ ਕਿ ਕੁਛ ਓਵਰ ਐਕਸਪੈਂਸਿਵ। ਤੁਸੀਂ ਬਾਹਰ ਸਿਟੀਜ਼ ਜਾਓ ਅਤੇ ਲੋਕ ਤੁਹਾਨੂੰ ਪਾਗਲ ਬਣਾ ਬਣਾ ਕੇ ਕਿੰਨਾ ਹੀ ਕੁਛ। ਮੇਰੇ ਕੋਲ ਕਾਫੀ ਕਲਾਇੰਟਸ ਉਹ ਵੀ ਆਉਂਦੇ ਨੇ ਬੜੇ ਫੇਮਸ ਫੇਮਸ ਕਿ ਹਾਂ, ਅਸੀਂ ਇਹਨਾਂ ਕੋਲੋਂ ਲਿੱਤਾ, ਉਹਨਾਂ ਕੋਲੋਂ ਲਿੱਤਾ, ਬਟ ਸਾਡਾ ਭਾਰ ਨਹੀਂ ਘੱਟ ਹੋਇਆ।
ਜੀ।
ਤੁਸੀਂ ਇੱਕ ਵਾਰੀ ਅਜ਼ਮਾ ਕੇ ਦੇਖੋ, ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਕਿ ਕੀ ਡਿਫਰੈਂਸ ਹੈ ਔਨਲਾਈਨ ਵਾਲਿਆਂ 'ਚ ਜਾਂ ਫਿਰ ਤੁਹਾਡੇ ਸਾਹਮਣੇ ਜਿਹੜਾ ਬੈਠਾ ਉਹਦੇ 'ਚ।
ਜੀ। ਬਿਲਕੁਲ। ਸੋ ਜੀ, ਬਹੁਤ ਚੰਗਾ ਲੱਗਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਅ, ਸ਼ੀਸ਼ੇ ਵਿੱਚ ਵੇਖਦੇ ਹਾਂ, ਜਦੋਂ ਫਿੱਟ ਹੋ ਜਾਂਦੇ ਹਾਂ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਮੇਸ਼ਾ ਆਪਣੇ ਆਪ ਨੂੰ ਫਿੱਟ ਰੱਖਣਾ ਚਾਹੀਦਾ ਹੈ, ਆਪਣੇ ਭਾਰ ਨੂੰ ਕੰਟਰੋਲ 'ਚ ਰੱਖੋ ਔਰ ਡਾਈਟੀਸ਼ੀਅਨ ਦੀ ਸਲਾਹ ਲਓ ਕੁਝ ਖਾਣ ਤੋਂ ਪਹਿਲਾਂ। ਇਹ ਨਹੀਂ ਕਿ ਅੰਧਾ ਧੁੰਦ ਜੋ ਆਇਆ ਫੱਟੇ ਚੱਕ ਦਿਓ। ਸੋ ਨੇਹਾ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਤੁਹਾਡਾ ਵੀ ਸ਼ੁਕਰੀਆ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।